ਸਤਿ ਸ਼੍ਰੀ ਅਕਾਲ ਦੋਸਤੋ ਤੁਸੀਂ ਦੇਖ ਰਹੇ ਹੋ ਨਿਰਪੱਖ ਟਾਕ ਸਾਡਾ ਇੱਕ ਖਾਸ ਪ੍ਰੋਗਰਾਮ ਹੈ ਜਿਸ ਦੇ ਵਿੱਚ ਵਕ ਵਕ ਜਿਹੜੀਆਂ ਵੱਡੀਆਂ ਖਬਰਾਂ ਨੇ ਉਸਤੇ ਅਸੀਂ ਚਰਚਾ ਕਰਦੇ ਹਾਂ ਔਰ ਇਸਤੇ ਵਿਸ਼ਲੇਸ਼ਣ ਕਰਨ ਲਈ ਸਾਡੇ ਨਾਲ ਖਾਸ ਤੌਰ ਤੇ ਜੁੜਦੇ ਆ ਜਗਸੀਰ ਸਿੰਘ ਜੀ ਸੰਧੂ ਸੰਧੂ ਸਾਹਿਬ ਬਹੁਤ ਬਹੁਤ ਸਵਾਗਤ ਹੈ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਧੰਨਵਾਦ ਸੰਧੂ ਸਾਹਿਬ ਅੱਜ ਦੀਆਂ ਬਹੁਤ ਅਹਿਮ ਖਬਰਾਂ ਨੇ ਇੱਕ ਤਾਂ ਪੰਥਕ ਜਿਹੜੀ ਆਪਾਂ ਕੱਲ ਵੀ ਗੱਲ ਕੀਤੀ ਸੀ ਉਸ ਨੂੰ ਲੈ ਕੇ ਐਸਜੀਪੀਸੀ ਵੱਲੋਂ ਅੱਜ ਇੱਕ ਜਿਹੜੀ ਆਪਣੀ ਪੱਖ ਰੱਖਿਆ ਗਿਆ ਕਿ ਅਸੀਂ 328 ਰੂਪ ਜਿਹੜੇ ਗੁਰੂ ਸਾਹਿਬ ਦੇ ਜਿਹੜੇ ਚੋਰੀ ਹੋਏ ਜਾਂ ਕਿੱਥੇ ਗਏ ਉਸ ਨੂੰ ਲੈ ਕੇ ਜਿਹੜੀ ਸਿੱਟ ਬਣਾਈ ਹੈ ਸਰਕਾਰ ਵੱਲੋਂ ਉਸ ਦਾ ਬਿਲਕੁਲ ਵੀ ਸੰਯੋਗ ਨਹੀਂ ਕਰਾਂਗੇ ਅਸੀਂ ਉਸ ਦੇ ਵਿੱਚ ਕੋਈ ਵੀ ਜਵਾਬ ਨਹੀਂ ਦੇਵਾਂਗੇ ਚਾਹੇ ਸਰਕਾਰ ਨੇ ਪਿਛਲੇ ਦਿਨੀ ਐਫ ਆਈ ਆਰ ਵੀ ਦਰਜ ਕੀਤੀ ਹੈ ਇਸ ਬਾਰੇ ਗੱਲ ਕਰਨੀ ਹੈ ਨਾਲ ਦੀ ਨਾਲ ਰਾਜਾ ਵੜਿੰਗ ਨੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਜਿਹੜੀ ਉਹਨਾਂ ਨੂੰ ਮੰਦਾਰਿਆ ਉਹਨਾਂ ਨੂੰ ਕਿਹਾ ਕਿ ਜੇਕਰ ਸੁਖਬੀਰ ਸਿੰਘ ਬਾਦਲ ਵਾਕੇ ਹੀ ਉਹਨਾਂ ਨੂੰ ਲੱਗਦਾ ਹੈ ਕਿ ਅਕਾਲੀ ਦਲ ਜਿਹੜਾ ਸਟਰੋਂਗ ਹੋ ਗਿਆ ਉਹ ਗਿੱੱਧੜਪਾਹ ਤੋਂ ਆ ਕੇ ਚੋਣ ਲੜਨਾ ਪਰ ਉਹਨਾਂ ਦੇ ਮੁਕਾਬਲੇ ਰਾਜਾ ਫੜਿੰਗ ਖੁਦ ਚੋਣ ਲੜਨਗੇ ਇਸ ਦੇ ਨਾਲ ਹੀ ਹੋਰ ਵੀ ਅਸੀਂ ਖਬਰਾਂ ਜਿਹੜੀਆਂ ਨੇ ਅੱਜ ਦੇ ਇਸ ਸ਼ੋਅ ਦੇ ਵਿੱਚ ਸਾਡੇ ਡਿਸਕਸ ਕਰਾਂਗੇ ਪਰ ਸਭ ਤੋਂ ਪਹਿਲਾਂ ਜਿਹੜੀ ਅਹਿਮ ਖਬਰ ਆਪਾਂ ਇੱਥੇ ਸ਼ੁਰੂ ਕਰਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਜਿਹੜਾ 328 ਰੂਪ ਦਾ ਮਾਮਲਾ ਹੈ ਇਸ ਨੂੰ ਲੈ ਕੇ ਪਿਛਲੇ ਕਈ ਦਿਨਾਂ ਤੋਂ ਬੜਾ ਜਿਹੜੀ ਚਰਚਾ ਚੱਲ ਰਹੀ ਹੈ ਵੱਖ-ਵੱਖ ਥਾਵਾਂ ਦੇ ਉੱਤੇ ਕਿ ਉਸ ਤੋਂ ਬਾਅਦ ਸੀਐਮ ਮਾਨ ਨੂੰ ਤਲਬ ਵੀ ਪਹਿਲਾਂ ਕੀਤਾ ਗਿਆ ਸੀ ਅਕਾਲ ਤਖਸਾਲ ਬੁਲਾਇਆ ਗਿਆ ਸੀ ਫਿਰ ਉਹਨਾਂ ਨੂੰ ਕਿਹਾ ਸਖਤਰੇ ਚ ਆਜੋ ਇਹ ਇਸ ਤਰ੍ਹਾਂ ਦੀ ਆਵਾਜ਼ ਵੀ ਆਈ ਕਿ ਸਕੱਤਰੇ ਚ ਵੀ ਨਹੀਂ ਉਹ ਜਾ ਸਕਦੇ ਇਹ ਸਾਰੀ ਜਿਹੜਾ ਤਾਣਾ ਬਾੜਾ ਉਲਝਿਆ ਹੋਇਆ ਨਾਲ ਦੀ ਨਾਲ ਸੀਐਮ ਨੂੰ ਬੁਲਾਉਣਾ ਨਾਲ ਦੀ ਨਾਲ 328 ਰੂਪ ਦਾ ਮਾਮਲਾ ਇਸ ਪੂਰੇ ਮਾਮਲੇ ਨੂੰ ਤੁਸੀਂ ਕਿਸ ਤਰ੍ਹਾਂ ਦੇ ਨਾਲ ਦੇਖਦੇ ਹਾਂ ਹਾਂ ਬਿਲਕੁਲ ਜੀ ਇਹ ਇੱਕ ਤਰ੍ਹਾਂ ਦੇ ਨਾਲ ਬਹੁਤ ਲੱਗਦਾ ਹੈ ਕਿ ਹੁਣ ਇਹ ਰਾਜਨੀਤਿਕ ਰੰਗਤ ਵੀ ਫੜਦਾ ਜਾ ਰਿਹਾ ਹੈ ਕਿਉਂਕਿ ਚੋਣਾਂ ਦਾ ਸਮਾਂ ਆ ਗਾ ਤੇ ਇਹ ਸਾਲ ਹੈ ਜਿਹੜਾ ਬਈ ਜੀ ਲੱਗਦਾ ਇਹ ਹੈ ਕਿ ਇਹ ਨੇ ਚੋਣ ਮੁੱਦਾ ਬਣਦਾ ਤੁਰਿਆ ਜਾ ਰਿਹਾ ਜਿਹੜਾ ਇਹ 328 ਰੁਪਏ ਵਾਲਾ ਮਾਮਲਾ ਹੈਗਾ ਕਿਉਂਕਿ ਪੰਜਾਬ ਦਾ ਇੱਕ ਕੱਲ ਵੀ ਮਤਲਬ ਪੰਜਾਬ ਦੀ ਗੱਲ ਹੀ ਵੱਖਰੀ ਹੈ ਕਿ ਪੰਜਾਬ ਦੇ ਜਿਹੜੀ ਲੜਾਈ ਹੈ ਇਹ ਦੂਸਰੇ ਰਾਜਾਂ ਵਰਗੀ ਨਹੀਂ ਹੁੰਦੀ ਹੈਗੀ ਜਿਹੜੀ ਮਤਲਬ ਇਲੈਕਸ਼ਨ ਹੁੰਦੀ ਹੈ ਪੰਜਾਬ ਦੇ ਵਿੱਚ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਇੱਥੇ ਗਲੀਆਂ ਨਾਲੀਆਂ ਜਾਂ ਵਿਕਾਸ ਵਾਲਾ ਮੁੱਦਾ ਸਾਇਦ ਨਹੀਂ ਚੱਲਦਾ ਪੰਜਾਬ 'ਚ ਪੰਜਾਬ 'ਚ ਮੁੱਦੇ ਹੋਰ ਤਰ੍ਹਾਂ ਦੇ ਹੁੰਦੇ ਆ ਜਾਂ ਪੰਥਕ ਮੁੱਦੇ ਵੱਡੇ ਮੁੱਦੇ ਹੁੰਦੇ ਆ ਜਿਹੜੇ ਅਕਸਰ ਹਰ ਚੋਣ ਦੇ ਵਿੱਚ ਇਸ ਤਰ੍ਹਾਂ ਦੇ ਮੁੱਦੇ ਆ ਜਿਹੜੇ ਸਾਹਮਣੇ ਆਉਂਦੇ ਨੇਗੇ ਤੇ ਉਹਨਾਂ ਦੀ ਚੋਣ ਲੜੀ ਜਾਂਦੀ ਹੈਗੀ ਤੇ ਇਹ ਲੱਗਦਾ ਵੀ ਜਿਹੜੀ ਵਿਸਾਤ ਵਸ ਚੁੱਕੀ ਹੈਗੀ ਤੇ ਇਹਦਾ ਧੁਰਾ ਜਿਹੜਾ ਬਣ ਗਿਆ ਉਹ ਇਹ ਮਾਮਲਾ ਜਿਹੜੀ ਇਹ ਐਫ ਆਈ ਆਰ ਹੋਈ ਹੈ ਇਸ ਨੂੰ ਲੈ ਕੇ ਸੋ ਇਹਦੇ ਉੱਤੇ ਹੁਣ ਜਿਹੜਾ ਪਤਾ ਲੱਗਿਆ ਉਹ ਇਹ ਹੈ ਕਿ ਇਸ ਮਾਮਲੇ ਦੇ ਵਿੱਚ ਜਿਹੜੀ ਸੈਕਟ ਬਣਾਈ ਗਈ ਹੈ ਉਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਸਕੱਤਰ ਤੋਂ ਜਿਹੜਾ ਰਿਕਾਰਡ ਮੰਗਿਆ ਸੀ ਹਮ ਅੰਮ੍ਰਿਤਸਰ ਪ੍ਰਤਾਪ ਸਿੰਘ ਤੋਂ ਤੇ ਪ੍ਰਤਾਪ ਸਿੰਘ ਲੈ ਕੇ ਨਹੀਂ ਗਏ ਉਹਨਾਂ ਨੂੰ ਜਦੋਂ ਬੁਲਾਇਆ ਗਿਆ ਤੇ ਹੁਣ ਉਹਨਾਂ ਨੂੰ ਕਹਿੰਦੇ ਸਾਹਮਣੇ ਕੀਤੀ ਗਈ ਹੈ ਸਾਇਦ ਉਹਨਾਂ ਨੂੰ ਮਤਲਬ ਬੁਲਾਇਆ ਜਾ ਰਿਹਾ ਹੈ ਇਹਦੇ ਨਾਲ ਪਤਾ ਇਹ ਵੀ ਲੱਗਿਆ ਵੀ ਜਿਹੜਾ ਆਪਣਾ ਔਰਜਿੰਦਰ ਸਿੰਘ ਮਹਿਤਾ ਜਾਂ ਹੋਰ ਵੀ ਕਈ ਨਾਂ ਜਿਹੜੇ ਉਹਦੇ ਵਿੱਚ ਆ ਰਹੇ ਨੇਗੇ ਉਹ ਸਾਰੇ ਸਿਸਟਮ ਦੇ ਵਿੱਚ ਮਤਲਬ 16 ਬੰਦਿਆਂ ਦੀ ਬਜਾਏ ਵੀ ਜਿਹੜੀ ਇਹ ਜਾਂਚ ਹੈ ਇਹਦੇ ਘੇਰੇ ਦੇ ਵਿੱਚ ਹੋਰ ਵੀ ਲੋਕ ਆ ਜਿਹੜੇ ਆ ਰਹੇ ਨੇਗੇ ਸੋ ਇਹ ਇੱਕ ਤਰ੍ਹਾਂ ਦੇ ਨਾਲ ਮਾਮਲਾ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਸਲਾ ਇਹ ਹੈ ਕਿ ਉਹ ਚਾਹੁੰਦੇ ਆ ਕਿ ਇਹ ਮਾਮਲਾ 328 ਰੂਪਾਂ ਦੀ بجائے ਜਿਹੜਾ ਇਹਨਾਂ ਨੇ ਕਿਹਾ ਵੀ ਅਸੀਂ ਹੁਣ ਸਹਿਯੋਗ ਨਹੀਂ ਕਰਾਂਗੇ ਇਹ ਭਗਵਾਨਤਮਾਨ ਵਰਸਜ ਸੁਖਬੀਰ ਬਾਦਲ ਬਣਾਇਆ ਜਾਵੇ ਜਦੋਂ ਕਿ ਇਹ ਮਾਮਲਾ ਜਿਹੜਾ ਹੈਗਾ ਹਾਈ ਕੋਰਟ ਦੇ ਹੁਕਮਾਂ ਤੇ ਹੋਈ ਵੀ ਐਫ ਆਈ ਆਰ ਤੇ ਉਹਦੀ ਜਿਹੜੀ ਇਨਵੈਸਟੀਗੇਸ਼ਨ ਹੈ ਸਰਕਾਰ ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਤੇ ਕਰ ਰਹੀ ਹੈਗੀ ਸੋ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਨਾਂ ਸਾਥ ਦੇਣਾ ਇਹ ਵੀ ਹੁਣ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸ਼ੰਕਾ ਖੜੀ ਕਰੂਗਾ ਲੋਕਾਂ ਦੇ ਵਿੱਚ ਜਿੱਥੇ ਹੁਣ ਪਿਛਲੇ ਦਿਨਾਂ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਆ ਭਗਵਾਨ ਸਿੰਘ ਮਾਨ ਹੋਣਾ ਨੂੰ ਬੁਲਾ ਲਿਆ ਇਹਨਾਂ ਨੇ ਅਕਾਲ ਤਖਤ ਸਾਹਿਬ ਤੇ ਉਹ ਹੁਣ ਲੋਕਾਂ ਦੇ ਵਿੱਚ ਕਿੰਨੀ ਵੱਡੀ ਚਰਚਾ ਖੜੀ ਹੋ ਗਈ ਹੈ ਵੀ ਕੀ ਇੱਕ ਜਿੱਥੇ ਪਹਿਲਾਂ ਇਹ ਕਹਿੰਦੇ ਰਹੇ ਸਾਡੇ ਜਥੇਦਾਰ ਗੁਰਗੱਦ ਸਾਹਿਬ ਕਿ ਉਹ ਤਾਂ ਭਗਵਾਨਤਮਾਨ ਦੀ ਗੱਲ ਦਾ ਜਵਾਬ ਵੀ ਨਹੀਂ ਦੇਣਗੇ ਸੀਐਮ ਸਾਹਿਬ ਦੀ ਦਾ ਕਿ ਉਹ ਉਹ ਤਾਂ ਜੀ ਇੱਕ ਪਤਾ ਤ ਸਿੱਖਣਗੇ ਉਹਨਾਂ ਦੀ ਗੱਲ ਦਾ ਮੈਂ ਕਿਉਂ ਜਵਾਬ ਦੇਵਾਂ ਤੇ ਹੁਣ ਉਹਨਾਂ ਨੂੰ ਹੀ ਤਰਬ ਕਰ ਲਿਆ ਤੇ ਲੋਕਾਂ ਦੇ ਵਿੱਚ ਚਰਚਾ ਹੋ ਰਹੀ ਹੈਗੀ ਵੀ ਕੀ ਇਹ ਨਵੀਆਂ ਪਰਤਾਂ ਪਾਈਆਂ ਜਾ ਰਹੀਆਂ ਨੇ ਕੀ ਇੱਕ ਰਾਜਨੀਤਿਕ ਬੰਦੇ ਪਾਰਟੀ ਲਈ ਦਾ ਰਾਜਨੀਤਿਕ ਧੜੇ ਲਈ ਇਹ ਸਾਰਾ ਕੋਈ ਦਾਅ ਤੇ ਲਾ ਦਿੱਤਾ ਜਾਊਗਾ ਸੋ ਇਹ ਬਹੁਤ ਕੁਝ ਮਤਲਬ ਇਸ ਤਰ੍ਹਾਂ ਦੀਆਂ ਚਰਚਾਵਾਂ ਜਿਹੜੀਆਂ ਉਹ ਲੋਕਾਂ ਦੇ ਵਿੱਚ ਖੜੀਆਂ ਹੋ ਜਿਆ ਨੇ ਜੀ ਇਹਦੇ ਤੇ ਵੀ ਇਹ ਚਰਚਾ ਵੀ ਖੜੀ ਹੋਣੀ ਹੈ ਜੇ ਸ਼੍ਰੋਮਣੀ ਕਮੇਟੀ ਇਸ ਗੱਲ ਦੇ ਵਿੱਚ ਹੁਣ ਸਹਿਯੋਗ ਨਹੀਂ ਕਰੂਗੀ ਤਾਂ ਇਹ ਵੀ ਇੱਕ ਤਰ੍ਹਾਂ ਦੇ ਨਾਲ ਮੰਨਿਆ ਜਾਊ ਕਿ ਅ ਦਰਅਸਲ ਜਿਹੜੀ ਇਹ ਮਾਮਲਾ ਇਹਨੂੰ ਦੱਬਣ ਦੀ ਕੋਸ਼ਿਸ਼ ਹੈ ਉਹ ਸ਼੍ਰੋਮਣੀ ਕਮੇਟੀ ਪਹਿਲਾਂ ਵੀ ਕਰਦੀ ਰਹੀ ਹੈ ਤੇ ਹੁਣ ਵੀ ਕਰ ਰਹੀ ਹੈ ਜੀ ਤੁਹਾਨੂੰ ਸਾਹਿਬ ਪ੍ਰਤਾਪ ਸਿੰਘ ਜਿਹੜੇ ਨੇ ਐਟਪੀਸੀ ਦੇ ਸਕੱਤਰ ਨੇ ਉਹਨਾਂ ਦੀ ਗਵਾਹੀ ਦੇ ਵਿੱਚ ਮੀਟਿੰਗ ਹੁੰਦੀ ਹੈ ਔਰ ਮੀਟਿੰਗ ਦੇ ਵਿੱਚ ਫੈਸਲਾ ਲਿਆ ਜਾਂਦਾ ਹੈ ਕਿ ਸਰਕਾਰ ਦੀ ਜਾਂ ਸਿੱਟ ਦੀ ਕਿਸੇ ਵੀ ਜਿਹੜੀ ਉਹਨਾਂ ਨੇ ਜੋ ਰਿਕਾਰਡ ਮੰਗਿਆ ਜਾਂ ਫਿਰ ਕੋਈ ਵੀ ਉਸ ਦੇ ਵਿੱਚ ਅਸੀਂ ਦਖਲਅੰਦਾਜ਼ੀ ਨਹੀਂ ਕਰਾਂਗੇ ਔਰ ਨਾ ਹੀ ਕੋਈ ਉਹਨਾਂ ਦੇ ਸੰਯੋਗ ਕਰਾਂਗੇ ਯਾਨੀ ਕਿ ਕਿਸੇ ਵੀ ਤਰ੍ਹਾਂ ਦੀ ਜੇ ਪੁੱਛਗੇ ਸਾਨੂੰ ਕਰਦੀ ਹੈ ਸਰਕਾਰ ਦੀ ਜਿਹੜੀ ਸਿੱਟ ਬਣਾਈ ਗਈ ਹੈ ਉਸ ਦਾ ਅਸੀਂ ਸੰਯੋਗ ਨਹੀਂ ਕਰਾਂਗੇ ਚਾਹੇ ਪਿਛਲੇ ਦਿਨੀ ਐਫ ਆਈ ਆਰ ਦਰਜ ਹੋਈ ਹੈ ਉਸ ਤੋਂ ਬਾਅਦ ਕਹਿੰਦੇ ਵੀ ਜਿਹੜੇ ਆਪ ਆਗੂ ਨੇ ਚਾਹੇ ਉਹਨਾਂ ਉਹਨਾਂ ਦਾ ਜਿਹੜਾ ਇਸ਼ਾਰਾ ਸੀ ਸ਼ਾਇਦ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਵਾਲ ਸੀਗਾ ਕਿ ਜਿਹੜੇ ਉਹਨਾਂ ਦੇ ਬਿਆਨ ਨੇ ਉਹ ਅਕਾਲ ਤਖਸਾਲ ਸਾਬ ਨੂੰ ਢਾਂ ਲਾ ਰਹੇ ਨੇ ਕਿ ਤਨਾ ਕਿਤੇ ਅਕਾਲ ਸਭ ਨੂੰ ਜਿਹੜੀ ਢਾਂ ਲੱਗ ਰਹੀ ਹੈ ਪਿਛਲੇ ਦਿਨੀ ਜਿਸ ਤਰ੍ਹਾਂ ਦੇ ਬਿਆਨ ਸੀਐਮ ਸਾਹਿਬ ਦੇ ਕਹਿੰਦੇ ਆਏ ਆ ਜਿਸ ਦੇ ਵਿੱਚ ਉਹਨਾਂ ਨੇ ਇਹ ਵੀ ਬੋਲਿਆ ਗਿਆ ਕਿ ਗੋਲਕਾ ਚੱਕ ਦੋ ਜਾਂ ਫਿਰ ਜਸਸੀ ਵਾਲਾ ਜਿਹੜਾ ਸਿੰਗਰ ਸੀਗੇ ਪੰਜਾਬੀ ਉਹਨਾਂ ਦਾ ਮਾਮਲਾ ਸੀ ਕਿ ਜਿਹੜਾ ਜਿਹਨੇ ਦਾੜੀ ਕੱਟੀ ਹੋਈ ਆ ਜਾਂ ਪਤਤ ਸਿੱਖ ਹੈ ਜਿਹੜਾ ਉਹ ਉਸ ਜਗ੍ਹਾ ਦੇ ਉੱਤੇ ਜਾਂ ਸੰਗਤਾਂ ਨੂੰ ਗੁਰਬਾਣੀ ਨਹੀਂ ਸੁਣਾ ਸਕਦਾ ਵੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਕਾਲ ਸਖਬ ਦੀ ਮਾਨ ਮਰਿਆਦਾ ਨੂੰ ਢਾਹ ਲਾ ਰਹੀਆਂ ਨੇ ਇਸ ਕਰਕੇ ਅਸੀਂ ਉਸ ਦੀ ਸਿੱਟ ਦਾ ਜਵਾਬ ਜਾਂ ਉਸ ਤੋਂ ਜਿਹੜੇ ਸੰਯੋਗ ਨਹੀਂ ਕਰਾਂਗੇ ਕੀ ਲੱਗਦਾ ਵੀ ਕਿੰਨਾ ਕੁ ਜਾਇ ਜਏ ਗੱਲ ਕਰਨੀ ਉਹ 1 ਲੱਖ ਕੱਲ ਐਸਜੀਪੀਸੀ ਦਾ ਬਿਆਨ ਆਇਆ ਸੀਗਾ ਕਿ ਉਹ 1 ਲੱਖ ਮੀਟਰ ਹੈ ਔਰ 1 ਲੱਖ ਮੀਟਰ 328 ਰੁਪਾਣਾ ਪਰ ਅੱਜ ਉਹਨਾਂ ਨੇ ਆਪ ਹੀ ਸਾਰਾ ਇਕੱਠਾ ਕਰਤਾ ਕਹਿੰਦੇ ਵੀ ਇਸੇ ਕਰਕੇ ਅਸੀਂ ਉਹਨਾਂ ਨੂੰ ਸੰਯੋਗ ਨਹੀਂ ਦੇਣਾ ਕਿ ਉਹ ਟਾ ਨਾ ਰਹੇ ਨੇ ਅਕਾਲ ਚੱਕ ਸਾਹਿਬ ਦੀ ਮਾਨ ਮਰਿਆ ਤੱਕ ਦੇਖੋ ਜੀ ਉਹ ਜਿਹੜਾ ਕੁਝ ਮਤਲਬ ਉਹ ਅਕਾਲ ਤਖਤ ਸਾਹਿਬ ਦੀ ਮਾਨ ਮਰਿਆ ਦਾ ਜੋ ਜਿਹੜਾ ਕੁਝ ਕਿਹਾ ਜਾ ਰਿਹਾ ਉਹ ਵੀ ਇਸ ਉਹ ਇਸ ਕਵਾਇਦ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਉਧਰੋਂ ਵੀ ਤੇ ਇਹੀ ਗੱਲ ਆਈ ਹੈ ਨਾ ਸਾਹਮਣੇ ਨਿਕਲ ਕੇ ਲੋਕ ਮਤਲਬ ਦੁਨੀਆ ਤਾਂ ਨਹੀਂ ਅਣਜਾਣ ਹੈਗੀ ਜੀ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਕੇ ਕਿੰਨਾ ਚਿਰ ਪੰਬਲ ਪੁੱਥੇ ਪਹੁੰਚੇ ਇੱਕ ਝੂਠ ਨੂੰ ਲਕੋਣ ਦੇ ਲਈ 100 ਝੂਠ 1000 ਝੂਠ ਲੱਖ ਝੂਠ ਕਿੰਨਾ ਕਿੱਥੋਂ ਤੱਕ ਜਾਊ ਗੱਲ ਇਹ ਅਸਲ ਦੇ ਵਿੱਚ ਹੁਣ ਜਿਹੜਾ ਮਾਮਲਾ ਹੈਗਾ ਉਹ ਲੋਕਾਂ ਨੂੰ ਵੀ ਸਮਝ ਆ ਚੁੱਕਿਆ ਹੈਗਾ ਇਹਦੇ ਤੇ ਹੋਇਆ ਕੀ ਹੈ ਮਤਲਬ ਹੁਣ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਰ-ਵਾਰ ਇਹੀ ਗੱਲ ਕਰ ਰਹੀ ਹੈ ਵੀ ਉਹ ਦੇਖੋ ਜੀ ਇਸਰ ਸਿੰਘ ਵਾਲੀ ਰਿਪੋਰਟ ਆ ਸਾਡੀ ਵੈੱਬਸਾਈਟ ਤੇ ਪਈ ਹੈਗੀ ਤੇ ਤਾਂ ਮਾਮਲਾ ਤਾਂ ਭੇਟਾ ਦਾ ਸੀਗਾ ਪੈਸੇ ਦਾ ਸੀਗਾ ਜਦੋਂ ਕਿ ਪੈਸਿਆਂ ਦਾ ਤਾਂ ਮਾਮਲਾ ਹੀ ਨਹੀਂ ਹੈਗਾ ਜੀ ਇਹ ਪੈਸੇ ਦੇ ਗਵਨ ਮਾਮਲਾ ਦਾ ਸਰੂਪ ਘਟੇ ਨੇ ਪੈਸੇ ਥੋੜੀ ਘਟੇ ਆ ਬਸ ਮਤਲਬ ਕਮਾਲ ਦੀ ਗੱਲ ਤਾਂ ਹੈ ਨਾ ਵੀ ਲੋਕ ਲੋਕ ਇਸ ਗੱਲ ਨੂੰ ਸਮਝਦੇ ਨਹੀਂ ਹੁਣ ਵੀ ਜੇ ਤਾਂ ਪੈਸੇ ਘਟੇ ਹੋਣ ਫੇਰ ਤਾਂ ਮੰਨਿਆ ਵੀ ਭਾਈ ਪੈਸੇ ਉਹ ਖਾ ਗਏ ਗਵਨ ਕਰ ਗਏ ਉਹਨਾਂ ਨੇ ਪੈਸੇ ਜਮਾ ਨਹੀਂ ਕਰਾਏ ਹੈਗੇ ਘਟੇ ਪੈਸੇ ਤਾਂ ਨਹੀਂ ਘਟੇ ਹੈ ਘਟੇ ਤਾਂ ਗੁਰੂ ਮਹਾਰਾਜ ਦੇ ਸਰੂਪ ਨੇਗੇ ਤੇ ਹੁਣ ਇਹ ਇਹ ਗੱਲ ਮਤਲਬ ਸ਼੍ਰੋਮਣੀ ਕਮੇਟੀ ਮੰਨਣ ਨੂੰ ਤਿਆਰ ਨਹੀਂ ਹੈਗੀ ਇਹ ਉਲਟਾ ਮਤਲਬ ਜਿਵੇਂ ਕਹਿੰਦੇ ਨੇ ਮਾਇਨਾ ਮੰਨਣ ਵਾਲੀ ਗੱਲ ਤੇ ਅੜੇ ਹੋਏ ਨੇਗੇ ਵੀ ਜਦੋਂ ਅਸੀਂ ਕਹਿੰਦੇ ਆ ਦੁਨੀਆ ਨੂੰ ਉਹੀ ਮੰਨਣਾ ਪਊਗਾ ਅਸੀਂ ਸੱਚ ਬੋਲ ਰਹੇ ਹਾਂਗੇ ਜੇ ਸੱਚ ਬੋਲ ਰਹੇ ਹੋ ਫਿਰ ਸਹਿਯੋਗ ਕਰਨ ਦੋ ਕਿਉਂ ਡਰਦੇ ਹੋ ਹੁਣ ਗੱਲਾਂ ਦੁਨੀਏ ਇਹ ਵੀ ਤੇ ਗੱਲ ਲੋਕਾਂ ਦੇ ਵਿੱਚ ਜਾ ਰਹੀ ਹੈ ਵੀ ਜੇ ਤੁਸੀਂ ਸੱਚੇ ਹੋ ਫਿਰ ਭਾਈ ਤੁਸੀਂ ਡਰਦੇ ਕਿਸ ਗੱਲ ਤੋਂ ਫਿਰ ਸਰਕਾਰ ਇਦਾਂ ਕਿਵੇਂ ਮਤਲਬ ਕੋਈ ਧੱਕਾ ਕਰਕੇ ਜਾਂ ਕੋਈ ਇਸ ਤਰ੍ਹਾਂ ਦਾ ਕਿਵੇਂ ਪਾ ਲੂਗੀ ਹੁਣ ਦਰਅਸਲ ਦੇਖੋ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹੋ ਜਿਹੇ ਹਾਲਾਤਾਂ 'ਚ ਕਦੇ ਵੀ ਨਹੀਂ ਗਈ ਹੈਗੀ ਬਈ ਜੀ ਜਿਹੜਾ ਹਾਲਾਤਾਂ 'ਚ ਹੁਣ ਪਹੁੰਚ ਚੁੱਕੀ ਹੈਗੀ ਸ਼੍ਰੋਮਣੀ ਕਮੇਟੀ ਨਾਲ ਕੋਈ ਵੀ ਜਥੇਬੰਦੀ ਨਹੀਂ ਅੱਜ ਨਹੀਂ ਸ਼੍ਰੋਮਣੀ ਕਮੇਟੀ ਦੇ ਮਗਰ ਨੇ ਅੰਗ ਜਥੇਬੰਦੀਆਂ ਬਾਬਾ ਬਿਧੀ ਚੰਦ ਵਾਲੇ ਮਤਲਬ ਹੋਰ ਲਾੜੋ ਤੁਸੀਂ ਟਕਸਾਲਾ ਹੁੰਦੀਆਂ ਨੇ ਸ਼੍ਰੋਮਣੀ ਕਮੇਟੀ ਨਾਲ ਕਿੰਨੀਆਂ ਮਤਲਬ ਸੰਸਥਾਵਾਂ ਆ ਜਦੋਂ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਆ ਨਾਲ ਆ ਕੇ ਖੜ ਜਾਂਦੀਆਂ ਨੇਗੀਆਂ ਇਸ ਵਾਰ ਤਾਂ ਜਮ੍ਹਾਂ ਸ਼੍ਰੋਮਣੀ ਕਮੇਟੀ ਇਕੱਲੀ ਪੈ ਗਈ ਆ ਕੋਈ ਵੀ ਹੋਂਸਟਕ ਬੋਲਦੀ ਜਿਹੜੀ ਹੈ ਸਾਡੀਆਂ ਜਥੇਬੰਦੀਆਂ ਸਮਝਦੀਆਂ ਵੀ ਇਹ ਰਾਜਨੀਤੀ ਹੋ ਰਹੀ ਹੈ ਕਿਤੇ ਨਾ ਕਿਤੇ ਸਾਡੇ ਜਥੇਦਾਰ ਸਾਹਿਬ ਨੇ ਜਿਹੜੇ ਉਹਨਾਂ ਨੂੰ ਵੀ ਇਹ ਗੱਲ ਸੁੋਠਣੀ ਚਾਹੀਦੀ ਹੈ ਦਾ ਵਿਚਾਰ ਨਹੀਂ ਚਾਹੀਦੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਅਸੀਂ ਪੰਥਕ ਜਿਹੜੀ ਇੱਕ ਕਾਲ ਤੱਕ ਸਰ ਦਾ ਹਸਾਰਾ ਲੈ ਕੇ ਇਸ ਤੇ ਰਾਜਨੀਤੀ ਜਿਹੜੀ ਹੋ ਰਹੀ ਹੈ ਚਾਹੇ ਸਰਕਾਰ ਵੱਲੋਂ ਚਾਹੇ ਆਪਾਂ ਕੁਝ ਜਥੇਦਾਰ ਵੱਲੋਂ ਕਹਿ ਦਈਏ ਕਿ ਵਾਕ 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 ਤਰੀਕੇ ਦੇ ਨਾਲ ਕੱਲ ਵੀ ਸਰਕਾਰ ਦੇ ਇੱਕ ਮੰਤਰੀ ਉੱਥੇ ਪੇਸ਼ ਹੋਏ ਹੈ ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ ਹੈ ਇਹ ਅੱਜ ਹੁਣ ਸੀਐਮ ਮਾਰ ਨੂੰ ਬੁਲਾਇਆ ਉਸ ਤੋਂ ਬਾਅਦ ਫਿਰ ਇਸ ਤਰ੍ਹਾਂ ਦੀ ਗੱਲ ਆਉਣੀ ਹਾਲਾਂਕਿ ਬਡਾਲਾ ਸਾਹਿਬ ਨੇ 5 ਸਾਲ ਆਏ ਉਹਨਾਂ ਨੇ ਜਿਹੜੀ ਹਾਈ ਕੋਰਟ ਦੇ ਜਿਵੇਂ ਤੁਸੀਂ ਦੱਸਿਆ ਆਰਡਰਾਂ ਤੋਂ ਬਾਅਦ ਹੀ ਜਿਹੜੀ ਹੈ ਐਫਓਆਰ ਦਰਜ ਹੋਈ ਹੈ ਉਸ ਤੋਂ ਬਾਅਦ ਜਿਹੜੀ ਜਾਂਚ ਹੋ ਰਹੀ ਹੈ ਪਰ ਇਸ ਤੇ ਸਹਿਯੋਗ ਐਸసీపీਸੀ ਨਹੀਂ ਕਰ ਰਹੀ ਇੱਕ ਪਤਾ ਨਹੀਂ ਹੁਣ ਐਸసీపీਸੀ ਕਿਸ ਤਰ੍ਹਾਂ ਦੇ ਨਾਲ ਉਹਨਾਂ ਦਾ ਕਹਿਣ ਦਾ ਪਤਾ ਨਹੀਂ ਹ ਇਹਦੇ ਤੇ ਨਾ ਬਾਈ ਜੀ ਹੁਣ ਵੱਡੀ ਗੱਲ ਇਹ ਹੋ ਗਈ ਹੈ ਵੀ ਦੇਖੋ ਐਸਜੀਪੀਸੀ ਮਗਰ ਸਹਿਯੋਗ ਕਰਨ ਤੋਂ ਭੱਜ ਰਹੀ ਹੈਗੀ ਤੇ ਦੂਸਰੇ ਪਾਸੇ ਭਗਵਾਨ ਸਿੰਘ ਮਾਨ ਹੋਣਾ ਨੇ ਇਹ ਗੱਲ ਕਹਤੀ ਹੈ ਵੀ ਉਹਨਾਂ ਨੂੰ ਰਾਸ਼ਟਰਪਤੀ ਤਾਹੇ ਉਸ ਦਿਨ ਦੇਸ਼ ਦੇ ਆ ਰਹੇ ਆ ਪਰ ਉਹ ਰਾਸ਼ਟਰਪਤੀ ਦੇ ਨਾਲ ਉਹਨਾਂ ਨੇ ਕਾਲਤਾਖਬ ਨੂੰ ਪਹਿਲ ਦੇਤੀ ਵੀ ਅਸੀਂ मतलब ਪਹਿਲਾਂ ਕਾਲਤਾਖਬ ਤੇ ਮੈਂ ਲੱਤ ਮਸਤ ਘੋ ਲਾਵਾਂਗਾ ਤਾਹੇ ਉਸ ਦਿਨ ਰਾਸ਼ਟਰਪਤੀ ਆ ਰਹੇ ਆ ਉਹਨਾਂ ਨੇ ਤਾਂ ਰਾਸ਼ਟਰਪਤੀ ਦੇ ਨਾਲੋਂ ਵੀ ਮਤਲਬ ਦੇਸ਼ ਦੇ ਰਾਸ਼ਟਰਪਤੀ ਨੂੰ ਪ੍ਰਸ਼ਾਹ ਕਰਕੇ ਇੱਕ ਇੱਕ ਵਾਰ ਆਪਾਂ ਕਹਿ ਸਕਦੇ ਹਾਂ ਵੀ ਕਾਲਤਾਖਬ ਨੂੰ ਅੱਗੇ ਰੱਖਿਆਗਾ ਉਹਨਾਂ ਨੇ ਕਾਲਤਾਖਬ ਤੇ ਪੇਸ਼ ਹੋਣ ਦੀ ਗੱਲ ਪਹਿਲਾਂ ਕੀਤੀ ਹੈ ਜੀ ਵੀ ਉਸ ਤੋਂ ਪਹਿਲਾਂ ਰਾਸ਼ਟਰਪਤੀ ਦੇ ਆਉਣ ਤੋਂ ਪਹਿਲਾਂ ਚਾਹੇ ਮੇਰਾ ਬਿਜ਼ੀ ਸ਼ਡਿਊਲ ਹੈ ਕਿਉਂਕਿ ਪ੍ਰੋਟੋਕੋਲ ਮੁਤਾਬਕ ਰਾਸ਼ਟਰਪਤੀ ਜਿਹੜੇ ਵੀ ਸੂਬੇ 'ਚ ਜਾਂਦਾ ਉੱਥੋਂ ਦੇ ਮੁੱਖ ਮੰਤਰੀ ਨੂੰ ਉਹਨਾਂ ਦੇ ਨਾਲ ਹਾਜ਼ਰ ਹੋਣਾ ਚਾਹੀਦਾ ਹੈਗਾ ਉਹਨਾਂ ਨੂੰ 에어ਪੋਰਟ ਤੋਂ ਰਿਸੀਵ ਕਰਨ ਦੇ ਲਈ ਸੋ ਉਹ ਉਸ ਗੱਲ ਨੂੰ ਵੀ ਉਹਨਾਂ ਨੇ ਤਾਂ ਕਿਹਾ ਵੀ ਮੈਂ ਪਹਿਲਾ ਕਾਲ ਤੱਕ ਤੇ ਜਾਊਂਗਾ ਸੋ ਉਹ ਹੁਣ ਇਹ ਇਹ ਮਤਲਬ ਡਰਾਈ ਕਰਿਆ ਇਹ ਇੰਨਾ ਗੱਲਾਂ ਦਾ ਲੋਕਾਂ ਤੇ ਵੀ ਅਸਰ ਹੋਣਾ ਨਾ ਵੀ ਕੌਣ ਮਤਲਬ ਮੰਨ ਰਿਹਾ ਕੌਣ ਕੌਣ ਭੱਜ ਰਿਹਾ ਹੈਗਾ ਜੀ ਹੂੰ ਬਿਲਕੁਲ ਸੰਤੂ ਸਾਹਿਬ ਆਪਾਂ ਅਗਲੀ ਖਬਰ ਵੱਲ ਵਧਦੇ ਹਾਂ ਕਿ ਇੱਕ ਖਬਰ ਇੱਕ ਤਾਂ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਔਰ ਭਾਜਪਾ ਦਾ ਜਿਹੜਾ ਗੱਠਜੋੜ ਹੋ ਸਕਦਾ ਜਾਂ ਨਹੀਂ ਹੋ ਸਕਦਾ ਇਸ ਨੂੰ ਲੈ ਕੇ ਇੱਕ ਅੰਮ੍ਰਿਤਸਰ ਦੇ ਵਿੱਚ ਬੋਲਟ ਵੀ ਲਾਇਆ ਉਹ ਕਿਸ ਨੇ ਲਾਇਆ ਇਸ ਬਾਰੇ ਅਜੇ ਕੋਈ ਕਹਿੰਦੇ ਉਹਦੇ ਕੋ ਆਧਾ ਨਹੀਂ ਹੈਗਾ ਜਿਸ ਬੰਦੇ ਨੇ ਲਾਏ ਨੇ ਪਰ ਉਹਨਾਂ ਨੇ ਇੱਕ ਪਾਸੇ ਬੀਜੇਪੀ ਨਰਿੰਦਰ ਮੋਦੀ ਦੀ ਫੋਟੋ ਔਰ ਦੂਜੇ ਪਾਸੇ ਸੁਖਵੀਰ ਬਾਦਲ ਦੀ ਫੋਟੋ ਲਾ ਕੇ ਹੋਲਡਿੰਗ ਲੱਗੇ ਆ ਬੜੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਪਰ ਨਾਲ ਦੇ ਨਾਲ ਇੱਕ ਵੱਡਾ ਬਿਆਨ ਹੈ ਜਿਹੜਾ ਰਾਜਾ ਵਿੜਿੰਗ ਦਾ ਵੀ ਆਉਂਦਾ ਹੈ ਉਹ ਕਹਿੰਦੇ ਵੀ ਇੱਕ ਪਾਸੇ ਤਾਂ ਸੁਖਵੀਰ ਬਾਦਲ ਕਹਿ ਰਹੇ ਆ ਕਿ ਬੜੀ ਸਟਰੋਂਗ ਹੋ ਗਈ ਹੈ ਸ਼੍ਰੋਮਣੀ ਕਾਲੀ ਦਲ ਜ਼ਿਲ੍ਹਾ ਪ੍ਰੇਸ਼ ਦੇ ਇਲੈਕਸ਼ਨਾਂ ਦੇ ਵਿੱਚ ਹਾਲਾਂਕਿ ਕਹਿੰਦੇ ਵੀ ਸਿਰਫ ਜਿਹੜਾ ਲੰਬੀ ਏਰੀਆ ਜਾਂ ਉਹਨਾਂ ਦਾ ਆਪ ਦਾ ਏਰੀਆ ਹੈਗਾ ਬਾਦਲ ਕਹਿੰਦਾ ਉਸ ਏਰੀਆ ਨੂੰ ਛੱਡ ਕੇ ਪੂਰੇ ਪੰਜਾਬ ਦੇ ਵਿੱਚ ਬਿਲਕੁਲ ਜ਼ੀਰੋ ਇਹਨਾਂ ਦੀ ਜਿਹੜੀ ਕੰਡੀਸ਼ਨ ਰਹੀ ਹੈ ਔਰ ਵੋਟ ਬੈਂਕ ਵੀ ਜਿਹੜਾ ਘਟਿਆ ਪਰ ਦੂਜੇ ਪਾਸੇ ਇਹ ਕਹਿੰਦੇ ਤਰਲੋ ਮੱਛੀ ਹੋ ਰਹੇ ਆ ਭਾਜਪਾ ਨਾਲ ਗੱਠ ਜੋੜ ਕਰਨ ਦੇ ਲਈ ਦੇ ਨਾਲ ਦੇ ਨਾਲ ਉਹਨਾਂ ਨੇ ਇਹ ਵੀ ਬੰਗਾ ਰਿਆ ਕਿ ਜੇਕਰ ਵਾਕਈ ਸੁਖਵੀਰ ਬਾਦਲ ਨੂੰ ਲੱਗਦਾ ਕਿ ਜਿਹੜਾ ਸਟਰੋਂਗ ਹੋ ਗਿਆ ਕਾਲੀਦਾਨ ਉਹ ਗਿੱਦੜਪਾ ਤੋਂ ਆ ਕੇ ਚੋਣ ਲੜਨਾ ਕਿ ਦਲਾਲਾਬਾਦ ਜਾਂ ਹੋਰ ਥਾਵਾਂ ਤੋਂ ਵੀ ਮੈਂ ਉਹਨਾਂ ਦੇ ਬਰਾਬਰ ਚੋਣ ਲੜੂਗਾ ਕਿਸ ਤਰ੍ਹਾਂ ਨਾਲ ਦੇਖਦੇ ਹੋ ਕਿ ਰਾਜਨੀਤਿਕ ਜਿਹੜੀ ਇਸ ਥਾਂ ਪੂਰੀ ਭੱਗੀ ਹੋਈ ਹੈ 2027 ਜਿਹੜਾ ਲਾਸਟ ਜਿਹੜਾ ਇਲੈਕਸ਼ਨ ਹੈ ਉਹ ਵੀ ਬਹੁਤ ਨੇੜੇ ਆ ਰਿਹਾ ਔਰ ਸਾਰੀਆਂ ਪਾਰਟੀਆਂ ਨੇ ਜਿਹੜੀ ਆਪਣੀ ਤਿਆਰੀ ਹੁਣ ਤੋਂ ਹੀ ਵੜਤੀ ਹੈ ਚਾਹੇ ਉਹ ਬਿਆਨਬਾਜ਼ੀ ਨੂੰ ਲੈ ਕੇ ਚਾਹੇ ਆਪਣੀਆਂ ਢਾਂਚਾ ਮਜ਼ਬੂਤ ਕਰਨ ਨੂੰ ਲੈ ਕੇ ਮੈਂ ਕਹਿੰਦਾ ਇਹ ਉਹੀ ਗੱਲ ਮੈਂ ਤੁਹਾਨੂੰ ਵਸ ਰਿਹਾ ਵੀ ਜਿਹੜਾ ਮਤਲਬ ਇੱਥੇ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਨਾ ਵੀ ਜਿਹੜੀ ਜੰਗ ਹੈ 2027 ਦੀ ਉਹ ਭਗਵਾਨ ਤਮਾਨ ਵਰਸ ਜ ਸੁਖਵੀਰ ਬਾਦਲ ਨਾ ਬਣ ਜੇ ਇਹ ਹੁਣ ਅਸਲ ਦੇ ਵਿੱਚ ਆ ਮਾਮਲੇ ਤੋਂ ਬਾਅਦ ਕਾਂਗਰਸ ਵੀ ਡਰ ਗਈ ਹੈ ਉਹ ਹੁਣ ਮਤਲਬ ਰਾਜਾ ਬੜਿੰਗ ਦਾ ਕਹਿਣਾ ਵੀ ਮੇਰੇ ਮੁਕਾਬਲੇ ਆ ਕੇ ਤੂੰ ਲੜ ਤਾਂ ਕਿ ਆਪਾਂ ਇਸ ਨੂੰ ਗੱਲ ਨੂੰ ਨਿਭਾਉਂ ਪੇਜ ਕਲ ਨੂੰ ਉਹ ਇਹ ਕਹਿ ਰਹੇ ਨੇ ਕਿ ਆਪਾਂ ਇਹ ਇਹ ਜਿਹੜੀ ਤੋਣ ਆ ਤੇ ਮੇਰੇ ਮੁਕਾਬਲੇ ਲੜੂਗਾ ਤਾਂ ਸੁਖਵੀਰਵਾਦਨ ਬਰਸਿਜ ਰਾਜਾ ਬੜੰਗ ਬਣਦੇ ਵੀ ਕਾਂਗਰਸ ਬਰਸਿਜ ਰਾਜਾ ਬੜੰਗੇ ਇਹ ਗੱਲ ਆ ਜਿਹੜੀ ਹੋ ਜੇ ਸੋ ਇਹ ਇਸ ਤਰ੍ਹਾਂ ਦੀ ਮਤਲਬ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਜਾ ਰਹੀ ਹੈਗੀ ਜੀ ਬਿਲਕੁਲ ਨਾਲ ਦੇ ਨਾਲ ਭਾਜੀ ਜਿਹੜਾ ਹੋੜ ਹੀ ਨਹੀਂ ਗੱਲ ਆ ਕਿ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਗੱਠਜੋੜ ਹੋ ਸਕਦਾ ਨੇ ਗੱਠਜੋੜ ਵਾਲੀ ਗੱਲ ਤਾਂ ਹੈ ਹੀ ਆ ਨਾ ਬਾਈ ਜੀ ਇਹਨਾਂ ਦੀ ਗੱਠਜੋੜ ਵਾਲੀ ਗੱਲ ਤਾਂ ਸਹੀ ਲੱਗੀ ਵੀ ਹੈ ਕਿਉਂਕਿ ਦੇਖੋ ਤੁਸੀਂ 326 ਰੁਪਿਆਂ ਵਾਲੇ ਮਾਮਲੇ ਦੇ ਵਿੱਚ ਨਾ ਤਾਂ ਕਾਂਗਰਸ ਮਤਲਬ ਨਾ ਤਾਂ ਇਹ ਭਾਜੀਪੀ बोल ਰਹੀ ਹੈ ਭਾਜੀਪੀ ਦਾ ਕੋਈ ਬਲਾਰਾ ਅਜੇ ਤੱਕ ਕੋਈ ਇਹਨਾਂ ਨੇ ਉਸ 328 ਰੁਪਿਆਂ ਵਾਲੇ ਮਾਮਲੇ ਦੇ ਉੱਪਰ ਇੱਕ ਵੀ ਬਿਆਨ ਨਹੀਂ ਆਇਆ ਹੈਗਾ ਤੇ ਇਹਦਾ ਇਹਦਾ ਦੇਖ ਹੀ ਰਿਹਾ ਵੀ ਇਹਨਾਂ ਦਾ ਗੱਠਜੋੜ ਤਾਂ ਅੰਦਰ ਖਾਤੇ ਕਿਤੇ ਨਾ ਕਿਤੇ ਗੱਲ ਚੱਲ ਰਹੀ ਹੈਗੀ ਇੱਕ ਦੂਸਰੇ ਦੇ ਪੂਰਕ ਬਣੇ ਹੋਏ ਆ ਤਾਂ ਹੀ ਭਾਜੀਪੀ ਮਤਲਬ ਇਸ ਮਾਮਲੇ ਦੇ ਉੱਪਰ ਜਮ੍ਹਾਂ ਚੁੱਪੀ ਧਾਰੀ ਹੋਈ ਹੈਗੀ ਮੈਨੂੰ ਲੱਗਦਾ ਵੀ ਕਿਸੇ ਡਿ ਜੇ ਇਸ ਮਾਮਲੇ ਤੇ ਡਿਪੀਟ ਹੁੰਦੀ ਆ ਬਾਕੀ ਚੈਨਲਾਂ ਤੇ ਤਾਂ ਉੱਥੇ ਬੀਜੇਪੀ ਡਿਨਾਈ ਕਰ ਰਹੀ ਹੈ ਆਪਣਾ ਬੰਦਾ ਨਹੀਂ ਭੇਜ ਰਹੀ ਹੈ ਇਸ ਗੱਲ ਤੇ ਬੋਲਣ ਨੂੰ ਤਿਆਰ ਨਹੀਂ ਬੀਜੇਪੀ ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਤੇ ਨਾ ਕਿਤੇ ਖਿਚੜੀ ਤਾਂ ਪੱਕ ਰਹੀ ਹੈਗੀ ਤੋਂ ਹੁਣ ਉਸੇ ਗੱਲ ਨੂੰ ਲੈ ਕੇ ਸ਼ਾਇਦ ਕੋਈ ਬਹੁਤਾ ਤੱਤਾ ਹੋ ਜੀ ਨੇ ਬੋਰਡ ਪਹਿਲਾਂ ਹਮਣਾਤੇ ਆ ਤੇ ਪਰ ਇਹ ਗੱਲ ਹਜੇ ਮਤਲਬ ਪਰਦੇ ਦੇ ਵਿੱਚ ਹੈ ਹਾਇ ਦੇ ਵਿੱਚ ਕਿਸੇ ਨਾ ਕਿਤੇ ਬਹੁਤ ਸੱਚਾਈ ਹੈ ਕਹਿੰਦੇ ਹੁੰਦੇ ਵੀ ਜੇ ਕਿਤੇ ਆਗਾ ਧੂਆਂ ਤਾਂ ਹੀ ਨਿਕਲਦਾ ਈ ਲਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ 2027 ਦਾ ਇਲੈਕਸ਼ਨ ਹੈ ਪਰ ਨਾਲ ਦੀ ਨਾਲ ਪਿਛਲੇ ਦਿਨੀ ਪੰਜਾਬ ਦੇ ਪ੍ਰਧਾਨ ਜਿਹੜੇ ਬੀਜੇਪੀ ਦੇ ਨੇ ਉਹਨਾਂ ਨੇ ਵੀ ਕਿਹਾ ਕਹਿੰਦੇ ਕਿ ਅਸੀਂ ਇਕੱਲੇ ਚੋਣ ਲੜਾਂਗੇ ਔਰ ਜਿਹੜੀ ਸਾਡੀ ਅਕਾਲੀ ਦਲ ਪਾਰਟੀ ਹੈ ਇਹ ਅਕਾਲੀ ਦਲ ਨਾਲੋਂ ਕਿਤੇ ਨਾ ਕਿਤੇ ਕਾਫੀ ਸਟਰੋਂਗ ਹੈ ਕਿ ਯਾਰ ਸਾਡਾ ਵੋਟ ਬੈਂਕ ਜ਼ਿਆਦਾ ਹੈ ਔਰ ਜਿਵੇਂ ਪਹਿਲਾਂ ਆਪਾਂ ਦੇਖਦੇ ਸੀ ਕਿ ਅਕਾਲੀ ਦਲ ਜਿਆਦਾ ਸੀਟਾਂ ਤੇ ਲੜਦਾ ਸੀ ਔਰ ਬੀਜੇਪੀ ਨੂੰ ਬਹੁਤ ਥੋੜੀਆਂ ਸੀਟਾਂ ਦਿੱਤੀਆਂ ਜਾਂਦੀਆਂ ਸੀ ਕੀ ਲੱਗਦਾ ਜੇ ਗੱਠਜੋੜ ਹੁੰਦਾ ਹੈ ਹੁਣ ਇਸ ਵਾਰ ਇਹਨਾਂ ਨੂੰ ਅਸ ਸੀਟਾਂ ਦੀ ਵੀ ਲੱਗਦਾ ਵੰਡ ਵੀ ਫਿਰ ਉਸ ਨੂੰ ਲੈ ਕੇ ਵੀ ਲੜਾਈ ਹੋ ਸਕਦੀ ਹੈ ਕਿ ਹੁਣ ਤਾਂ ਅਸੀਂ ਬਰਾਬਰ ਦੀ ਪਾਰਟੀ ਆ ਜਾਂ ਅਕਾਲੀ ਦਲ ਤੋਂ ਉੱਪਰ ਦੀ ਹੈਗੇ ਆ ਬਿਲਕੁਲ ਹੋ ਤਾਂ ਹੁਣ ਜੀ ਉਹ ਮਤਲਬ ਐ ਕਿ ਇਸ ਵਾਰ ਲੱਗਦਾ ਵੀ ਕਾਂਗ ਜਿਹੜੀ ਭਾਜੀਪੀ ਆ ਉਹ ਕਦੇ ਵੀ ਮਤਲਬ ਛੋਟੇ ਭਾਈ ਦੇ ਰੂਪ ਦੇ ਵਿੱਚ ਨਹੀਂ ਆਊਗੀ ਹੁਣ ਉਹ ਉਹ ਦਾ ਜਿਹੜਾ ਹੈਗਾ ਉਹ ਬਰਾਬਰ ਦੀ ਧਰਤਾ ਬਣ ਹੀ ਚੁੱਕੀ ਹੈਗੀ ਹੋ ਸਕਦਾ ਉਹ ਵੱਧ ਸੀਟਾਂ ਦੀ ਵੀ ਮੰਗ ਕਰਨ ਪੰਜਾਬ ਦੇ ਵਿੱਚ ਪਰ ਇਹ ਦੇਖਦੇ ਹਾਂ ਹੁਣ ਅਕਾਲੀ ਦਲ ਵੀ ਮਤਲਬ ਇੱਕ ਤਰ੍ਹਾਂ ਦੇ ਨਾਲ ਇਹੋ ਜੀ ਸਥਿਤੀ 'ਚ ਫਸਿਆ ਹੋਇਆ ਹੈਗਾ ਕਿ ਉਹਨੂੰ ਮੁੜ ਕੇ ਮਤਲਬ ਜ਼ਮੀਨ ਨਹੀਂ ਲੱਭ ਰਹੀ ਹੈਗੀ ਤੇ ਦੂਜੀ ਗੱਲ ਮੈਂ ਕੱਲ ਤੋਂ ਨਾਲ ਇੱਕ ਜਾਂਦੇ ਜਾਂਦੇ ਗੱਲ ਕੀਤੀ ਕੱਲ ਵਾਲੇ ਪ੍ਰੋਗਰਾਮ ਦੇ ਵਿੱਚ ਸ਼ਾਇਦ ਉਹ ਪਤੇ ਜੰਗ ਸਿੰਘ ਬਾਜਵਾ ਦਾ ਬਿਆਨ ਆਇਆ ਸੀਗਾ ਕਿ ਮਿਰਤਸਾ ਬੰਦੀ ਸਿੰਘਾਂ ਦੀ ਰਿਹਾਈ ਦੀ ਵੀ ਗੱਲ ਕਰ ਸਕਦੇ ਨੇਗੇ ਤੋਂ ਉਹ ਵੀ ਲੱਗਦਾ ਵੀ ਕਿਤੇ ਨਾ ਕਿਤੇ ਉਹ ਗੱਠ ਜੋੜ ਵਾਲੇ ਪਾਸੇ ਤੁਰੂ ਗੱਲ ਜਾਂ ਫਿਰ ਬੀਜੇਪੀ ਪੰਥਕ ਵੋਟ ਨੂੰ ਸਿੱਧੇ ਤੌਰ ਤੇ ਨਖਾਨੇ ਤੇ ਲਾਊਗੀ ਇਹ ਵੀ ਕਿਤੇ ਨਾ ਕਿਤੇ ਦੇਖਣ ਵਾਲੀ ਗੱਲ ਹੈ ਜੀ ਹੂੰ ਤਾਂ ਲੱਗਦਾ ਕਿ ਹੋਰ ਬੜਾ ਦਿਨ ਹੈ ਕਿ ਪੰਥਕ ਨੂੰ ਇਕੱਠਾ ਕਰਨ ਦੇ ਲਈ ਜਾਂ ਸਿੱਖਾਂ ਨੂੰ ਜੋੜਨ ਦੇ ਲਈ ਬੰਦੀ ਸਿੰਘਾਂ ਦੇ ਮਾਮਲੇ ਤੇ ਵੀ ਕੋਈ ਨਾ ਕੋਈ ਗੱਲ ਹੋ ਸਕਦੀ ਹੈ ਹਾਲਾਂਕਿ ਬੰਦੀ ਸਿੰਘਾਂ ਦੇ ਮਾਮਲੇ ਦੇ ਵਿੱਚ ਜਿਹੜਾ ਮੋਹਾਲੀ ਦੇ ਵਿੱਚ ਮੋਰਚਾ ਲੱਗਿਆ ਹੋਇਆ ਹੈ ਤਕਰੀਬਨ ਉਸ ਨੂੰ 3 ਸਾਲ ਪੂਰੇ ਹੋਣ ਵਾਲੇ ਆ ਕੱਲ੍ਹ ਸ਼ਾਇਦ ਉਹਨਾਂ ਦੇ 3 ਸਾਲ ਪੂਰੇ ਹੋ ਜਾਣੇ ਆ ਪਰ ਹਜੇ ਤੱਕ ਕੋਈ ਬਿਆਨ ਜਿਹੜਾ ਸੈਂਟਰ ਦਾ ਸੋਲਿਡ ਜਾਂ ਕਿਸੇ ਬੰਦੇ ਦਾ ਨਹੀਂ ਆਇਆ ਕਿ ਜੇ ਉੱਤੇ ਜੇ ਕਿਸੇ ਭਾਜ ਭਾਗੂ ਨਾਲ ਗੱਲ ਵੀ ਕੀਤੀ ਜਾਂਦੀ ਹੈ ਤਾਂ ਉਹਨਾਂ ਦਾ ਵੀ ਕੋਈ ਜਵਾਬ ਜਾਂ ਇਸ ਤਰ੍ਹਾਂ ਦਾ ਨਹੀਂ ਹੁੰਦਾ ਜਿਸ ਦੇ ਬਿਆਪ ਤੇ ਵੀ ਲੱਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੰਦੀ ਸਿੰਘਾਂ ਨੂੰ ਛੱਡਿਆ ਜਾ ਸਕਦਾ ਜਿਨ੍ਹਾਂ ਨੇ ਪੂਰੀ ਆਪਣੀ ਜ਼ਿੰਦਗੀ ਜੇਲ੍ਹਾਂ ਦੇ ਵਿੱਚ ਘੜ ਦਿੱਤੀ ਹੈ ਹਾਂ ਬਿਲਕੁਲ ਜੀ ਇਹ ਇਹ ਗੱਲ ਤੁਹਾਡੀ درست ਹੈ ਪਰ ਕਿਤੇ ਨਾ ਕਿਤੇ ਜਿਸ ਤਰ੍ਹਾਂ ਫਤੇਜੰਗ ਸਿੰਘ ਬਾਜਪਾ ਦਾ ਬਿਆਨ ਕਰ ਲਦਾ ਸੀਗਾ ਵੀ ਉਹ ਜਿਹੜਾ ਅਮਿਤ ਸ਼ਾਹ ਹੁਣੇ ਇੱਥੇ ਕਿਸਾਨ ਰੈਲੀ ਨੂੰ ਸਮੋਦਨ ਕਰਨ ਆ ਰਹੇ ਆ ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਇਸ ਗੱਲ ਦਾ ਬੰਦੀ ਸਿੰਘਾਂ ਵਾਲੇ ਮਾਮਲੇ ਦਾ ਤਾਂ ਇਹ ਬਾਜਪਾ ਦੇ ਬਹੁਤੇ ਲੀਡਰ ਨਹੀਂ ਬੋਲਣ ਨੂੰ ਤਿਆਰ ਹੈਗੇ ਪਰ ਕਿਤੇ ਨਾ ਕਿਤੇ ਗੱਲ ਜ਼ਰੂਰ ਹੈਗੀ ਕਿਉਂਕਿ ਪੰਥਕ ਰਾਜਨੀਤੀ ਨੂੰ ਮਤਲਬ ਸਮਝ ਚੁੱਕੀ ਆ ਇਸ ਵੇਲੇ ਬੀਜੇਪੀ ਵੀ ਸਮਝਦੀ ਆ ਵੀ ਪੰਥਕ ਰਾਜਨੀਤੀ ਪੰਜਾਬ ਦੇ ਵਿੱਚ ਬਹੁਤ ਅਹਿਮ ਹੈ ਜੀ ਪਰ ਇਹ ਐ ਕਿ ਮੈਨੂੰ ਲੱਗਦਾ ਵੀ ਪਿਛਲੀਆਂ ਇਲੈਕਸ਼ਨਾਂ ਨੂੰ ਮੈਂ ਜਿੰਨੀਆਂ ਇਲੈਕਸ਼ਨਾਂ ਦੇਖਦਾ ਆਂਗਾ ਉਹਨਾਂ ਸਾਰੀਆਂ ਇਲੈਕਸ਼ਨਾਂ ਤੋਂ ਨੂੰ ਦੇਖਦੇ ਹੋਏ ਇਸ ਵਾਰ ਇਹ ਲੱਗ ਰਿਹਾ ਹੈ ਕਿ ਇਸ ਵਾਰ ਜਿਹੜੀ ਲੜਾਈ ਆ ਉਹ ਪੰਥਕ ਵੋਟ ਤੇ ਹੋਣ ਵਾਲੀ ਹੈ ਜੀ ਸਾਰੀਆਂ ਤਰ੍ਹਾਂ ਦਾ ਨਿਸ਼ਾਨਾ ਪੰਥਕ ਵੋਟ ਬਣਿਆ ਹੋਇਆ ਕਿਉਂਕਿ ਪਿਛਲੀਆਂ 2022 ਦੀਆਂ ਚੋਣਾਂ ਦੇ ਵਿੱਚ ਅਕਾਲੀ ਦਲ ਦੀ ਸਾਰੀ ਵੋਟ ਉਲਟ ਕੇ ਮਤਲਬ ਆਪਾਂ ਕਹਿੰਦੇ ਆਮ ਆਦਮੀ ਪਾਰਟੀ ਵੱਲ ਚਲੀ ਗਈ ਜੋ ਪੰਥਕ ਵੋਟ ਜਿਹੜੀ ਹਿੱਲੀ ਹੈਗੀ ਇੱਕ ਵਾਰ ਹੁਣ ਉਹਨੂੰ ਦੁਬਾਰੇ ਕੈਸ਼ ਕਰਨ ਦੀ ਕੋਸ਼ਿਸ਼ ਹੈ ਜਿਹੜੀ ਉਹ 4 ਰੁਪਏ ਰੋ ਹੋ ਰਹੀ ਹੈਗੀ ਸੋ ਹੋ ਸਕਦਾ ਬੀਜੇਪੀ ਵੀ ਇਹ ਪਹਿਲੀ ਵਾਰ ਹੋ ਰਿਹਾ ਪੰਜਾਬ ਦੇ ਵਿੱਚ ਨਹੀਂ ਤਾਂ ਪਿਛਲੀ ਵਾਰ ਡੇਰੇਆਣਾ ਦੀ ਵੋਟ ਦੇ ਉੱਪਰ ਰਾਜਨੀਤੀ ਹੁੰਦੀ ਰਹਿੰਦੀ ਸੀਗੀ ਡੇਰਾ ਸਰਸੇ ਵਾਲੇ ਦੀ ਵੋਟ ਤੇ ਰਾਜਨੀਤੀ ਹੁੰਦੀ ਸੀ ਜਾਂ ਹੋਰ ਡੇਰੇਆ ਜਿਹੜੇ ਉਹ ਉਹ ਮਤਲਬ ਹਰ ਚੋਣ ਦੇ ਵਿੱਚ ਉਹ ਇੱਕ ਤਰ੍ਹਾਂ ਦੇ ਨਾਲ ਮੁੱਖ ਧਰਮ ਜੋ ਉੱਪਰ ਕੇ ਸਾਹਮਣੇ ਆ ਜਾਂਦੇ ਸੀਗੇ ਇਸ ਵਾਰ ਪਹਿਲੀ ਵਾਰ ਹੋ ਰਿਹਾ ਇਹ ਕਿ ਸਾਰੀਆਂ ਤਰ੍ਹਾਂ ਜਿਹੜੀਆਂ ਉਹ ਪੰਥਕ ਰਾਜਨੀਤੀ ਨੂੰ ਟੱਚ ਕਰ ਰਹੀਆਂ ਨੇ ਜੀ ਹੂੰ ਬਿਲਕੁਲ ਸੰਸਦਵ ਜਿਹੜੀ ਅਗਲੀ ਖਬਰ ਹੈ ਉਸ ਵਾਂਗ ਇਹ ਜ਼ਿਕਰ ਕਰਦੇ ਆ ਕਿ ਆਪਾਂ ਜਿਹੜੇ ਜਗਜੀਤ ਸਿੰਘ ਆਪਣੇ ਡੱਲੇਵਾਲ ਸਾਹਿਬ ਨੇ ਜਿਨ੍ਹਾਂ ਨੇ ਖਨੋਰੀ ਦੇ ਵਿੱਚ ਮੋਰਚਾ ਲਾਇਆ ਔਰ ਬਹੁਤ ਵੱਡੇ ਕਿਸਾਨ ਆਗੂ ਨੇ ਪਰ ਜਿਹੜੀ ਉਹਨਾਂ ਦੀ ਜਥੇਬੰਦੀ ਆ ਸਿੱਧੂਪੁਰ ਉਸਦੇ ਵਿੱਚ ਖੜਕੀ ਹੈ ਕਹਿੰਦੇ ਬਗਾਵਤ ਉੱਠੀ ਹੈ ਉਸ ਨੂੰ ਲੈ ਕੇ ਕਹਿੰਦੇ ਡਿਕਟੇਟਰਸ਼ਿਪ ਵਾਲੀ ਗੱਲ ਕਰਦੇ ਆ ਡੱਲੇਵਾਲ ਸਾਹਿਬ ਆਪਣੀ ਮਰਜ਼ੀ ਚਲਾਉਂਦੇ ਆ ਬਹੁਤ ਸਾਰੇ ਜ਼ਿਲ੍ਹਾ ਪ੍ਰਧਾਨ ਨੇ ਜਿਹੜਾ ਉਹਨਾਂ ਨੂੰ ਕੱਢ ਦਿੱਤਾ ਗਿਆ ਵੱਖ-ਵੱਖ ਕਰਕੇ ਚਾਹੇ ਹੁਣ ਫਤੇਗਰ ਸਾਹਿਬ ਦੇ ਜ਼ਿਲ੍ਹਾ ਪ੍ਰਧਾਨ ਨੂੰ ਕੱਢਣ ਦੀ ਗੱਲ ਕੀਤੀ ਹੈ ਉਸ ਨੂੰ ਲੈ ਕੇ ਪਟਿਆਲਾ ਦੇ ਵਿੱਚ ਇੱਕ ਵੱਡੀ ਇਕੱਠ ਜਿਹੜਾ ਹੋਇਆ ਉਸ ਤੋਂ ਬਾਅਦ ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ ਇਹ ਆਪਣੀ ਮਰਜ਼ੀ ਕਰ ਰਹੇ ਨੇ ਔਰ ਬਹੁਤ ਸਾਰੇ ਆਗੂ ਜਿਹੜੇ ਬਹੁਤ ਲੰਬੇ ਸਮੇਂ ਤੋਂ ਜਿਹੜੇ ਕਿਸਾਨ ਜਥੇਬੰਦੀ ਦੇ ਵਿੱਚ ਸੇਵਾ ਕਰ ਰਹੇ ਨੇ ਸਿੱਧੂਪੁਰ ਦੇ ਵਿੱਚ ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ ਵੀ ਕੋਈ ਵੀ ਉਹਨਾਂ ਤੋਂ ਕੋਈ ਵੀ ਗੱਲ ਪੁੱਛਦਾ ਕੋਈ ਹਸਾਬ ਪੁੱਛਦਾ ਤਾਂ ਉਹ ਇਸ ਦਾ ਜਵਾਬ ਦਿੰਦੇ ਆ ਉਹਨਾਂ ਨੂੰ ਬਾਹਰ ਕਰ ਦਿੰਦੇ ਆ ਕਿਵੇਂ ਦੇਖਦੇ ਹੋ ਤੁਸੀਂ ਕਿ ਬਹੁਤ ਵੱਡੀ ਜਥੇਬੰਦੀ ਹੈ ਇਹਨਾਂ ਦੇ ਆਪਸ ਦੇ ਵਿੱਚ 파ੜ ਪੈ ਗਈ ਹੈ ਦੇਖੋ ਦਿੱਲੀ ਮੋਰਚੇ ਤੋਂ ਬਾਅਦ ਇਹ ਕੁਝ ਸਾਰੀਆਂ ਜਥੇਬੰਦੀਆਂ ਚ ਹੀ ਹੋ ਚੁੱਕਿਆਗਾ ਜੀ ਦਿੱਲੀ ਮੋਰਚੇ ਤੋਂ ਬਾਅਦ ਜੀ ਗੱਲ ਕਰੀਏ ਤਾਂ ਉਸੇ ਦੌਰਾਨ ਹੀ ਜਿਹੜੀ ਡਕਾਉਂਦਾ ਗਰੁੱਪ ਉਹ ਦੋ ਹੋ ਗਏ ਸੀਗੇ ਆ ਪੁਰੀਰ ਵਾਲਾ ਗਰੁੱਪ ਅੱਡ ਹੋ ਗਿਆ ਉਹ ਉਹਨਾਂ ਦੇ ਵਿੱਚ ਵੀ ਇਹੀ ਕਲੇਸ਼ ਪਿਆ ਵੀ ਉੱਥੋਂ ਪੈਸਾ ਆ ਗਿਆ ਜੀ ਉਹਨਾਂ ਨੇ ਮਤਲਬ ਉਹ ਕੋਈ ਗੱਡੀ ਲੈ ਲਈ ਹੈ ਜਿਹੜੀ ਪ੍ਰਧਾਨ ਨੇ ਉੱਥੋਂ ਉਹ ਵਰਤ ਰਿਹਾ ਹੈਗਾ ਤੋਂ ਬਹੁਤ ਕੁਝ ਉਹ ਉਹਦੋਂ ਵੀ ਉੱਠਿਆ ਵੀ ਬੂਟਾ ਸਿੰਘ ਬੁਰਜਗਿੱਲ ਗੱਡੀ ਲੈ ਗਿਆ ਜੀ ਉਹਦੇ ਵਿੱਚੋਂ ਬਹੁਤ ਵੱਡੀ ਤੇ ਉਹ ਉਹ ਦੁਨੀਆ ਦੇ ਇਕੱਠੇ ਪੈਸੇ ਸੀਗੇ ਉਹ ਹਿਸਾਬ ਨਹੀਂ ਦੇ ਰਿਹਾ ਉਹਦੇ ਵਿੱਚੋਂ ਵੀ ਟੁੱਟ ਭੱਜ ਹੋਈ ਉਸੇ ਤਰ੍ਹਾਂ ਹੀ ਇਸੇ ਤਰ੍ਹਾਂ ਹੀ ਅਗਰਾਹਾ ਗਰੁੱਪ ਦੇ ਵਿੱਚ ਵੀ ਹੋਈ ਉਹਦੇ ਵਿੱਚ ਜਸਵਿੰਦਰ ਸਿੰਘ ਲੋਂਗੋਵਾਲ ਜਾਂ ਇੰਦਰ ਲਈ ਕੁਝ ਇਹ ਬੰਦੇ ਸੀ ਜਿਹੜੇ ਇਹਨਾਂ ਨੇ ਵੀ ਰੌਲਾ ਰੱਪਾ ਪਾਇਆ ਇਹ ਵੀ ਅੱਡ ਹੋ ਗਏ ਅੱਡ ਜਥੇਬੰਦੀ ਬਣ ਗਈ ਇੱਕ ਮਤਲਬ ਇਸ ਏਰੀਏ ਦੀ ਉਹਦੇ ਵਿੱਚੋਂ ਟੁੱਟ ਕੇ ਤੇ ਹੁਣ ਡੱਲਿਆ ਸਾਹਿਬ ਨੇ ਜਿਹੜਾ ਮੋਰਚਾ ਲਾਇਆ ਸੀਗਾ ਖਨੌਰੀ ਬਾਰਡਰ ਤੇ ਸ਼ੰਭੂ ਮੋਰਚੇ ਵਾਲਾ ਇਹ ਜਿਹੜਾ ਇਹ ਲੰਮਾ ਜਿਹਾ ਚਮਾਂ ਚੱਲਦਾ ਰਿਹਾ ਦੇਖੋ ਕਿੰਨਾ ਨੇ ਇਹ ਮਤਲਬ ਪਾਤਣਾ ਵਾਲਾ ਇੱਧਰ ਮਤਲਬ ਜਿਹੜਾ ਸੀਗਾ ਦੋਨੇ ਦੋ ਪਾਸੇ ਚਾਹ ਦੇ ਨਾਲ ਬੈਠੇ ਸੀਗੇ ਉਸ ਜਿਹੜੇ ਇਹ ਉਹ ਦਲੇয়াল ਗਰੁੱਪ ਤੇ ਜਿਹੜਾ ਉਹ ਦੂਸਰਾ ਇਹਨਾਂ ਦੇ ਨਾਲ ਭੰਗੇਰ ਵਾਲਾ ਗਰੁੱਪ ਆ। ਤੋਂ ਇਹ ਇਹ ਮਾਮਲਾ ਆਖਰ ਦੇ ਵਿੱਚ ਮਹਾਂ ਭੁਖੜਤਾਲ ਰੱਖ ਲਈ ਉਹਨਾਂ ਨੇ ਕਿੰਨੇ ਦਿਨ ਚੱਲਦੀ ਰਹੀ ਫਿਰ ਉਹ ਭੁਖੜਤਾਲ ਦਾ ਹਸਰ ਕੀ ਹੋਇਆ ਤੋਂ ਉਸੇ ਸਮੇਂ ਤੋਂ ਹੀ ਮਤਲਬ ਸੱਕੀ ਨਹੋਣਾ ਸ਼ੁਰੂ ਹੋ ਗਿਆ ਸੀ ਕੰਮ। ਇਹਨਾਂ ਦੀ ਜਥੇਬੰਦੀ ਦੀ ਕੋਈ ਸਰਮੋਸਰਤਾ ਉਦੋਂ ਹੀ ਹੋਣੀ ਸ਼ੁਰੂ ਹੋ ਗਈ ਸੀ। ਪਰ ਇਹ ਜਦੋਂ ਮਾਮਲਾ ਇਹ ਆ ਵੀ ਜਿਵੇਂ ਗੈਨਮੈਥ ਕੇ ਆਪ ਮਤਲਬ ਬਾਹਰ ਜਾ ਕੇ ਗ੍ਰਿਫਦਾਰ ਹੋ ਗਏ ਮਗਲੋ ਮੋਰਚਾ ਥੱਕਿਆ ਗਿਆ ਖੰਡਿਆ ਦਿੱਤਾ ਗਿਆ। ਸੋ ਇਸ ਤਰ੍ਹਾਂ ਦੀ ਸ਼ਾਇਦ ਪਹਿਲਾਂ ਕਦੇ ਵੀ ਨੌਕਰੀ ਆਈ ਵੀ ਕੋਈ ਵੀ ਮੋਰਚਾ ਕਿਸਾਨ ਜਥੇਬੰਦੀ ਦਾ ਇਸ ਤਰ੍ਹਾਂ ਉਠਾਇਆ ਗਿਆ ਹੋਵੇ ਗੱਲਬਾਤ ਦਾ ਉਠਾਉਣਾ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਗੱਲ ਤਾਂ ਚੱਲਦੀ ਰਹਿੰਦੀ ਸੀ ਪਰ ਪਹਿਲੀ ਵਾਰ ਹੋਇਆ ਸ਼ਾਇਦ ਇਹ ਵੀ ਪੁਲਿਸ ਨੇ ਉਹਨਾਂ ਦੇ ਟੈਂਟ ਪੱਟਲੇ ਟਰਾਲੀਆਂ ਤੱਕ ਸਾਰਾ ਕੁਝ ਉਥੋਂ ਲੈ ਗਏ ਉਹ ਜਿਹੜਾ ਬਾਅਦ ਚ ਰੌਲੇ ਰੱਪਾ ਵੀ ਪੈਂਦਾ ਰਿਹਾ ਸੋ ਉੱਥੇ ਮੇਰੇ ਤੋਂ ਲੱਗਦਾ ਸੀਗਾ ਵੀ ਇਹਨਾਂ ਨੇ ਇਹ ਕੋਈ ਨਾ ਕੋਈ ਇਲੈਕਸ਼ਨ ਦਾ ਸਟੰਟ ਸੀਗਾ ਤੇ ਇਲੈਕਸ਼ਨ ਕਰਕੇ ਇਹ ਮੋਰਚਾ ਲੱਗਿਆ ਰਿਹਾ ਜਾਂ ਚੋਣਾਂ ਦੇ ਸਮੇਂ ਮੋਰਚਾ ਲਾਉਣਾ ਚਾਹੀਦਾ ਸੀ ਨਹੀਂ ਲਾਉਣਾ ਚਾਹੀਦਾ ਸੀ ਇਹ ਰੌਲਾ ਤਾਂ ਹੀ ਸਾਇਦ ਉਹ ਦੂਸਰੀਆਂ ਜਥੇਬੰਦੀਆਂ ਵੀ ਇਸ ਗੱਲ ਤੋਂ ਕਿਨਾਰਾ ਕਰਦੀਆਂ ਰਹੀਆਂ ਹਾਲਾਂਕਿ ਉਦੋਂ ਲੋਕ ਮਿਹਣੇ ਮਾਰਦੇ ਰਹੇ ਵੀ ਉਹ ਤੇ ਬੈਠਾ ਜੀ ਤੁਸੀਂ ਦੂਜਾਂਦੇ ਨਹੀਂ ਪਰ ਉਹ ਜਦੋਂ ਕਿਉਂਕਿ ਆਪਸ ਵਿੱਚ ਹੀ ਇੱਕ ਦੂਸਰੇ ਨੂੰ ਚੰਗੀ ਤਰ੍ਹਾਂ ਜਾਣਦੇ ਆ ਨਿਕਲੇ ਤਾਂ ਇੱਕ ਥਾਂ ਹੀ ਹੈ ਸਾਰੇ ਕਿਸਾਨ ਜਥੇਬੰਦੀਆਂ ਦੇ ਜਿਹੜੇ ਆਗੂ ਨੇ ਇਹ ਇੱਕ ਜਥੇਬੰਦੀ ਤੋਂ ਬਾਅਦ ਤਾਂ ਪਾਟੇ ਨੇਗੇ ਤੋਂ ਸਾਰੇ ਇੱਕ ਦੂਸਰੇ ਨੂੰ ਜਾਣਦੇ ਆ ਵੀ ਕੌਣ ਕੀ ਕਰ ਰਿਹਾਗਾ ਜੋ ਉਦੋਂ ਤੋਂ ਹੀ ਲੱਗ ਰਿਹਾ ਸੀਗਾ ਤੇ ਉਹ ਹੁਣ ਹੌਲੀ-ਹੌਲੀ ਲਾਵਾ ਜਿਹੜਾ ਮਤਲਬ ਉਬਲਦਾ ਉਬਲਦਾ ਬਾਹਰ ਆ ਗਿਆ ਹੁਣ ਉਹ ਸਾਡੇ ਸਾਹਮਣੇ ਆਉਂਦ ਰਿਹਾ ਕੁਝ ਹੋ ਰਿਹਾ ਜੀ ਉਹ ਇਹ ਇਹ ਹੀ ਕਾਰਨ ਹੈ ਕਿ ਪੈਸਾ ਹੋ ਗਿਆ ਬਹੁਤਾ ਇਕੱਠਾ ਜੀ ਸਾਰੀਆਂ ਜਥੇਬੰਦੀਆਂ ਦੀ ਹਾਲਤ ਇਹ ਹੋਈ ਵੀ ਹੈ ਕਿ ਉਸ ਸਮੇਂ ਲੋਕਾਂ ਨੇ ਇਹਨਾਂ ਨੂੰ ਰੱਜ ਕੇ ਫੰਡ ਦਿੱਤੇ ਜਿੰਨਾ ਚਿਰ ਦਿੱਲੀ ਬੈਠੇ ਰਹੇ ਤਾਂ ਵੀ ਕੋਈ ਤੋੜ ਨਹੀਂ ਆਉਣ ਦਿੱਤੀ ਲੰਗਰ ਪ੍ਰਸ਼ਾਦਾ ਲੋਕ ਲਈ ਗਏ ਆ ਜਿਹੜੇ ਫੰਡ ਆਉਗੇ ਸੀ ਸ਼ਾਇਦ ਉਹ ਉਹ ਤਾਂ ਮੈਨੂੰ ਲੱਗਦਾ ਅਣਵਰਤੀ ਰਹਿ ਗਏ ਉਹ ਤਾਂ ਬਾਅਦ ਦੇ ਵਿੱਚ ਪਤਾ ਨਹੀਂ ਕਿੱਥੇ ਹੋਣਗੇ ਹੁਣ ਕਿਉਂਕਿ ਮਰਾਸਣ ਦਾ ਪਿੰਡਾ ਜਿਉ ਇਨਾ ਜਾਂਦਾ ਉਹ ਉਹਨਾਂ ਸਾਹਤ ਉੱਤੇ ਵਰਤਾਇਆ ਵੀ ਨਾ ਜਾਂਦਾ ਹੋਵੇ ਜਿੱਨਾ ਰਸਲ ਪਿੰਡਾਂ ਤੋਂ ਜਾ ਰਿਹਾ ਸੀਗਾ ਸੋ ਇਸ ਤਰ੍ਹਾਂ ਦਾ ਜਿਹੜਾ ਇਹ ਮਾਹੌਲ ਬਣਿਆ ਹੋਇਆ ਸੀ ਸਾਰਾ ਉਹ ਜਿਹੜਾ ਅਸਲ ਰੌਲਾ ਉੱਥੇ ਪੈਂਦਾ ਜਿੱਥੇ ਪੈਸਾ ਹੋ ਜਾਂਦਾ ਹੈ ਜਦੋਂ ਪੈਸਾ ਇਕੱਠਾ ਹੁੰਦਾ ਤੇ ਫਿਰ ਲਾਲਸਾ ਵਧਦੀਆਂ ਨੇ ਲਾਲਸਾ ਵਧਦੀਆਂ ਨੇ ਉਹਨੂੰ ਮਤਲਬ ਵੰਡ-ਵੰਡਾਈ ਦਾ ਰੌਲਾ ਪੈਂਦਾ ਸੋ ਇਹ ਸਾਰੀਆਂ ਜੜਾਂ ਇੱਥੇ ਪੰਜਾਬ ਨੇ ਜੀ ਵੀ ਉਹ ਜਿਹੜਾ ਪੈਸਾ ਉਹ ਅਸਲ ਜੇ ਤੁਸੀਂ ਕਹਿੰਦੇ ਹੋ ਵੀ ਉਹ ਕਹਿੰਦੇ ਬਿਲਕੁਲ ਕਹਿੰਦੇ ਨੇ ਉਹਨਾਂ ਨੇ ਸ਼ੋਕ ਕਰਨ ਦੀ ਜਿਹੜੀ ਮੌਤ ਹੋਈ ਸੀਗੀ ਬਾਰਡਰ ਤੇ ਕਨੌਰੀ ਬਾਰਡਰ ਦੇ ਉੱਤੇ ਗੋਲੀ ਲਾ ਕੇ ਨਾ ਪੁਲਿਸ ਦੀ ਉਸ ਦੀ ਉਸ ਦੀ ਵੀ ਜਿਹੜੀ ਵੱਡਾ ਅਕਾਉਂਟ ਦਾ ਜਿਹੜਾ ਜ਼ਿੰਮੇਵਾਰ ਹੈ ਉਹ ਡੱਲੇਵਾਲ ਨੂੰ ਕਿਹਾ ਔਰ ਡੱਲੇਵਾਲ ਦੀ ਯੂਨੀਅਨ ਦੇ ਹੀ ਨੇ ਜਿਨ੍ਹਾਂ ਨੇ ਆਪਣੀ ਪ੍ਰੈਸ ਕਾਨਫਰੰਸ ਕਰਕੇ ਇਹ ਸਾਰਾ ਕੁਝ ਕਿਹਾ ਆਪਸ ਦੇ ਵਿੱਚ ਗੱਲਬਾਤ ਹੋਈ ਹੈ ਇਹਨਾਂ ਦੀ ਔਰ ਨਾਲ ਦੀ ਨਾਲ ਕਿਵੇਂ ਦੇਖਦੇ ਹੋ ਕਿ ਇਹ ਕਿਸਾਨ ਯੂਨੀਅਨ ਦਾ ਇੰਨਾ ਵੱਡਾ ਇੱਕ ਵਾਰੀ ਪੰਜਾਬ ਦੇ ਵਿੱਚ ਲੋਕ ਇਹਨਾਂ ਨੂੰ ਬਹੁਤ ਜ਼ਿਆਦਾ ਇੱਜ਼ਤ ਮਾਣ ਦੇਣ ਲੱਗੇ ਸੀ ਔਰ ਇਸ ਤਰ੍ਹਾਂ ਲੱਗਦਾ ਸੀ ਕਿ ਸ਼ਾਇਦ ਜਦੋਂ ਆਮ ਆਦਮੀ ਪਾਰਟੀ ਆਈ ਉਸ ਸਮੇਂ ਜਿਹੜੀਆਂ ਕਿਸਾਨ ਯੂਨੀਅਨ ਨੇ ਜਦੋਂ ਦਿੱਲੀ ਧਰਨਾ ਚੱਲਦਾ ਸੀ ਕਿ ਇਹਨਾਂ ਦੀ ਸਰਕਾਰ ਆਉਗੀ ਪਰ ਕੋਈ ਇਸ ਤਰ੍ਹਾਂ ਦੇ ਕਾਰਨ ਬਣੇ ਕਿ ਇਹਨਾਂ ਨੇ ਇਲੈਕਸ਼ਨ ਨੂੰ ਵੀ ਲੜਿਆ ਉਸ ਤੋਂ ਬਾਅਦ ਚਾਹੇ ਆਪਾਂ ਹਰਿਆਣਾ ਦੇ ਚੋਣਨੀ ਦੀ ਗੱਲ ਕਰੀਏ ਜਾਂ ਹੋਰ ਆਗੂਆਂ ਦੀ ਪਰ ਇਹ ਆਪਸ ਦੇ ਵਿੱਚ ਹਾਲਕਿ ਇਹ ਤਾਂ ਗੈਰ ਰਾਜਨੀਤਿਕ ਆਪਣੇ ਆਪ ਨੂੰ ਕਹਿੰਦੇ ਆ ਕਿ ਅਸੀਂ ਰਾਜਨੀਤੀ ਦੇ ਵਿੱਚ ਨਹੀਂ ਆਉਂਦੇ ਪਰ ਇਹ ਸਾਰਾ ਲੋਕਾਂ ਦੇ ਵਿੱਚ ਇਸ ਟਾਈਮ ਉਨੀ ਇੱਜ਼ਤ ਜਾਂ ਉਹਨਾਂ ਸਨਮਾਨ ਜਥੇਬੰਦੀਆਂ ਦਾ ਨਹੀਂ ਹੈਗਾ ਜਿੰਨਾ ਉਸ ਟਾਈਮ ਤੇ ਸੀਗਾ ਕਿਸ ਤਰ੍ਹਾਂ ਨਾਲ ਦੇਖਦੇ ਹੋ ਸਾਰਾ ਬਿਲਕੁਲ ਬਿਲਕੁਲ ਸਰਕਾਰ ਵੀ ਇਹ ਕੋ ਚਾਹੁੰਦੀ ਸੀਗੀ ਵੀ ਇਹਨਾਂ ਦੇ ਨਾਲ ਜਿਹੜਾ ਇਹਨਾਂ ਨੂੰ ਇੱਕ ਵਾਰ ਸਮਰਥਨ ਮਿਲਿਆ ਉਹ ਕਿਸੇ ਤਰੀਕੇ ਦੇ ਨਾਲ ਲੋਕਾਂ ਦਾ ਸਮਰਥਨ ਇਹਨਾਂ ਤੋਂ ਖੋਛ ਜਾਵੇ ਇਸ ਸਰਕਾਰ ਦੇ ਵੀ ਟਰੈਪ ਦੇ ਵਿੱਚ ਆਏ ਉਹ ਤੋਂ ਮਦਰਾ ਜਦੋਂ ਉੱਠਣ ਵੇਲੇ ਆ ਉਦੋਂ ਵੀ ਉਸ ਤਰ੍ਹਾਂ ਦੀ ਗੱਲ ਹੈ ਜਿਹੜੀ ਉਹ ਹੁਣ ਤਿੰਨ ਕਾਨੂੰਨਾਂ ਦੀ ਜਿਹੜੀ ਸੀਗੀ ਆਪਣੀ ਵਾਪਸੀ ਦੀ ਵਾਂਗ ਉਹ ਮੋਦੀ ਸਾਹਿਬ ਨੇ ਇੱਕ ਬਿਆਨ ਹੀ ਦਿੱਤਾ ਮੈਨੂੰ ਲੱਗਦਾ ਉਸ ਤੋਂ ਬਾਅਦ ਬੈਠ ਕੇ ਜਥੇਬੰਦੀਆਂ ਨਾਲ ਤਾਂ ਸਰਕਾਰ ਦੀ ਕੋਈ ਗੱਲ ਹੀ ਨਹੀਂ ਹੋਈ ਉਦੋਂ ਜਥੇਬੰਦੀਆਂ ਦੇ ਆਗੂਆਂ ਨੂੰ ਵਹਾ ਕੇ ਥੋੜੀ ਕੋਈ ਹੋਇਆ ਵੀ ਨਾ ਉਹ ਬਿਜਲੀ ਬਿੱਲ ਤੇ ਗੱਲ ਹੁੰਦੀ ਜਾਂ ਉਹ ਐਮਐਸਪੀ ਤੇ ਗੱਲ ਹੁੰਦੀ ਜਿਹੜੀਆਂ ਬਾਕੀ ਦੀਆਂ ਮੰਗਾਂ ਸੀ ਉਹ ਖਤਮ ਹੋ ਗਈਆਂ ਉਹਨਾਂ ਨੇ ਟੁੱਪ ਕਰਕੇ ਗੁਰੂ ਪਰ ਗੁਰਪੁਰਬ ਵਾਲੇ ਦੇਣਾ ਕਿ ਬਨਾਰਕਦੇਵੀ ਦੇ ਗੁਰਪੁਰਬ ਤੇ ਆ ਕੇ ਉਹਨਾਂ ਨੇ ਮੋਦੀ ਸਾਹਿਬ ਨੇ ਬੋਲਤਾ ਵੀ ਅਸੀਂ ਉਹਨਾਂ ਨੂੰ ਵਾਪਸ ਲੈਣੇ ਆ ਤੇ ਉਸ ਤੋਂ ਬਾਅਦ ਮਤਲਬ ਉਹ ਜਿਹੜਾ ਅੰਦੋਲਨ ਸੀ ਖਤਮ ਹੋ ਗਿਆ ਉਹ ਉਹਦੇ ਵਿੱਚ ਹਾਲਾਂਕਿ ਜਦੋਂ ਕੋਈ ਵੀ ਅੰਦੋਲਨ ਆ ਕੋਈ ਵੀ ਮੋਰਚਾ ਲੱਗਦਾਗਾ ਉਦੋਂ ਕੋਈ ਨਾ ਕੋਈ ਬੈਠ ਕੇ ਤਰ੍ਹਾਂ ਦੇ ਵਿੱਚ ਆਪਸੀ ਸਮਝੌਤਾ ਹੁੰਦਾਗਾ ਜਿਹਨੂੰ ਕੋਈ ਲਿਖਤੀ ਰੂਪ ਦਿੱਤਾ ਜਾਂਦਾ ਜਾਂ ਕਿਵੇਂ ਵੀ ਹੁੰਦਾ ਪਰ ਇੱਥੇ ਇੱਥੇ ਮੈਨੂੰ ਲੱਗਦਾ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਇਆ ਹੈਗਾ ਤੋ ਦੋ ਦੋ ਬਾਅਦ ਆ ਗਈ ਪਹਿਲਾਂ ਤਾਂ ਉੱਥੇ ਏਕਾਂ ਨਹੀਂ ਸੀ ਦਿਖਦਾ ਕਿਉਂਕਿ ਗ੍ਰਾਹਕਾਂ ਗਰੁੱਪ ਕਿਸੇ ਅੱਡ ਪਾਸੇ ਬੈਠਾ ਸੀਗਾ ਤੇ ਇਹ ਇਹ ਮਤਲਬ ਬਾਕੀ ਦੇ ਅ ਅੱਡ ਪਾਸੇ ਬੈਠੇ ਸੀਗੇ ਇਹਨਾਂ ਦਾ ਚਾਹੇ ਇੱਕ ਦੂਸਰੇ ਨਾਲ ਤਾਲਮੇਲ ਰਿਹਾ ਉਦੋਂ ਕਿਉਂਕਿ ਲੋਕਾਂ ਦੀ ਮੰਗ ਸੀਗੀ ਇਹ ਵੀ ਇਕੱਠੇ ਹੋ ਕੇ ਲੜੋ ਪਰ ਬਖਰੇਵੇਂ ਤਾਂ ਇਹਨਾਂ ਦੇ ਉੱਥੇ ਵੀ ਰਹੇ ਉਹਦੇ ਵਿੱਚ ਵੀ ਉਸੇ ਤਰ੍ਹਾਂ ਹੀ ਚੱਲਦੇ ਰਹੇ ਆ ਤੇ ਉਹ ਬਖਰੇਵਿਆਂ ਨੂੰ ਜਿਹੜਾ ਆਪਾਂ ਕਹਿੰਦਾ ਦਿੱਲੀ ਵਾਲੇ ਚੰਗੀ ਤਰ੍ਹਾਂ ਭਾਪਦੇ ਸੀਗੇ ਹੌਲੀ ਹੌਲੀ ਇਹ ਫਿਰ ਮਤਲਬ ਖਿੰਡਦਾ ਖਿੰਡਦਾ ਜਿਹੜਾ ਹੈਗਾ ਉਹ ਪੰਜਾਬ ਚਾਕੇ ਵੀ ਖਿੰਡ ਗਿਆ ਅਸਲ ਦੇ ਵਿੱਚ ਜਦੋਂ ਚੋਣਾ ਲੜਿਆ ਲੋਕਾਂ ਦਾ ਸਮਰਥਨ ਤਾਂ ਉਦੋਂ ਹੀ ਇਹਨਾਂ ਨੂੰ ਪਤਾ ਲੱਗ ਗਿਆ ਸੀਗਾ ਵੀ ਹੁਣ ਸਾਡੇ ਨਾਲ ਰਹਿਣਾ ਨਹੀਂ ਹੈਗਾ ਕਿਉਂਕਿ ਮਤਲਬ ਕਿੰਨੇ ਬੰਦੇ ਇਹਨਾਂ ਦੇ ਖੜੇ ਹੋਏ ਸੀਗੇ ਮੈਨੂੰ ਲੱਗਦਾ ਸਾਰਿਆਂ ਦੀ ਜਵਾਨਤਾ ਜਬਤ ਹੋਈਆਂ ਨਿਗੀਆਂ ਕੋਈ ਵੀ ਇਸ ਤਰ੍ਹਾਂ ਦਾ ਨਹੀਂ ਸੀਗਾ ਜਿਹੜਾ ਆਪਣੀ ਜਵਾਨਤ ਬਚਾ ਸਕਿਆ ਹੋਵੇ ਤੋਂ ਇਹ ਇਸ ਤਰ੍ਹਾਂ ਦਾ ਮਤਲਬ ਲੋਕਾਂ ਦੇ ਵਿੱਚ ਜਿਹੜਾ ਰੁਝਾਨ ਗਿਆ ਬਾਕੀ ਫਿਰ ਇਹ ਜਿਹੜੇ ਮਤਲਬ ਇਹਨਾਂ ਦੇ ਲੜਨ ਦੇ ਤਰੀਕੇ ਸੀ ਉਹ ਵੀ ਸ਼ਾਇਦ ਲੋਕਾਂ ਨੂੰ ਹੁਣ ਪਸੰਦ ਨਹੀਂ ਆਏ ਹੈਗੇ ਉਹ ਕਦੇ ਹੁੰਦਾ ਇੱਕ ਵਾਰ ਦੋ ਵਾਰ ਸਮਾਂ ਚੱਲ ਜਾਂਦਾ ਵੀ ਤੁਸੀਂ ਧਰਨਾ ਲਾ ਲਓ ਪਰ ਇਹਨਾਂ ਦਾ ਹੁਣ ਜਿਵੇਂ ਚੱਲ ਪਿਆ ਸੀਗਾ ਵੀ ਜਿੱਥੇ ਮਰਜ਼ੀ ਧਰਨਾ ਲਾ ਦਿਓ ਪਤਾ ਹੀ ਨਹੀਂ ਹੁੰਦਾ ਵੀ ਕਦੋਂ ਧਰਨਾ ਲੱਗ ਜਾਣਾ ਕਿਹੜੀ ਹੜਕ ਕਦੋਂ ਬੰਦ ਕਰਦੇ ਨੇ ਕਿਹਦੇ ਨਿੱਜੀ ਰੌਲਿਆਂ ਦੇ ਵਿੱਚ ਬਹੁਤ ਆ ਇੰਟਰਸਟ ਲੈਣ ਲੱਗ ਗਏ ਲੋਕਾਂ ਦੀਆਂ ਦੁਕਾਨਾਂ ਉਰੇ ਲੋਕਾਂ ਦੇ ਆ ਮਤਲਬ ਇਸ ਤਰ੍ਹਾਂ ਦਾ ਚੱਲ ਪਿਆ ਫਿਰ ਉਹ ਉਹ ਸਾਰਾ ਕੁਝ ਲੋਕਾਂ ਦੇ ਵਿੱਚ ਤੂੰ ਲੋਕ ਆਰਥਿਕ ਆਮ ਲੋਕ ਜਿਹੜੇ ਪਰੇਸ਼ਾਨ ਹੁੰਦੇ ਰਹੇ ਉਹਨਾਂ ਨੂੰ ਲੱਗਿਆ ਕਿ ਜਥੇਬੰਦੀਆਂ ਦੇ ਆਗੂ ਨੇ ਸ਼ਾਇਦ ਕਿਤੇ ਵੀ ਬਹਿ ਜਾਂਦੇ ਆ ਪਰ ਫਿਰ ਵੀ ਜਥੇਬੰਦੀਆਂ ਵੀ ਜ਼ਰੂਰੀ ਹੈ ਸਰਕਾਰ ਦੇ ਉੱਤੇ ਪ੍ਰੈਸ਼ਰ ਕ੍ਰੀਏਟ ਕਰਨ ਦੇ ਲਈ ਇੱਕ ਵਿਰੋਧੀ 당 ਜਾਂ ਮਾੜਾ ਨਹੀਂ ਹੈ ਪਰ ਸੋਨ ਸਾਹਿਬ ਅਗਲੀ ਖਬਰ ਆਪਾਂ ਗੱਲ ਕਰਦੇ ਹਾਂ ਕਿ ਸਰਬਜੀਤ ਕੌਰ ਦਾ ਮਾਮਲਾ ਬੜਾ ਭ�ਿਆ ਹੋਇਆ ਕੱਲ ਦਾ ਉਹ ਕਹਿੰਦੇ ਪਹਿਲਾਂ ਕਹਿੰਦੇ ਸੀ ਵਾਪਸ ਆ ਰਹੀ ਹੈ ਤਾਂ ਉਸ ਤੋਂ ਬਾਅਦ ਉਹ ਜਵਾਬ ਦੇ ਗਈ ਕਹਿੰਦੀ ਮੈਂ ਭਾਰਤ ਵਾਪਸ ਨਹੀਂ ਜਾਣਾ ਪਰ ਪਾਕਿਸਤਾਨ ਦੀ ਜਿਹੜੀ ਸਰਕਾਰ ਆ ਉਹਨੂੰ ਵਾਪਸ ਕਹਿੰਦੀ ਹੈ ਵਾਪਸ ਜਾਓ ਆਪਣੇ ਦੇਸ਼ ਦੇ ਵਿੱਚ ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਵਾਪਸ ਜਾਓ ਪਰ ਉਹਨਾਂ ਦਾ ਜਿਹੜਾ ਪਰਿਵਾਰ ਆ ਉਹ ਵੀ ਕੱਲ ਬਾਰਡਰ ਤੇ ਪਹੁੰਚਿਆ ਸੀ ਉਹਨਾਂ ਦਾ ਵੀ ਇਹੀ ਕਹਿਣਾ ਹੈ ਸਾਡੇ ਪੱਤਰਕਾਰ ਨੇ ਇੰਟਰਵਿਊ ਕੀਤੀ ਹੈ ਸਾਡੇ ਚੈਨਲ ਤੇ ਪਈ ਹੈ ਦਰਸ਼ਕ ਦੇਖ ਸਕਦੇ ਆ ਉਹਦਾ ਪਰਿਵਾਰ ਵੀ ਕਹਿੰਦਾ ਵੀ ਤੂੰ ਵਾਪਸ ਆਵੀ ਕਿਸ ਤਰ੍ਹਾਂ ਨਾਲ ਦੇਖਦੇ ਹੋ ਵੀ ਇੱਕ ਸਿੱਖਾਂ ਦਾ ਕਹਿ ਸਕਦੇ ਆ ਪੂਰੀ ਦੁਨੀਆ ਦੇ ਸਾਹਮਣੇ ਸਿਰ ਨੀਵਾ ਕਰਨ ਵਾਲੀ ਔਰਤ ਆ ਉਹ ਜਿਸਨੇ ਪਹਿਲਾਂ ਇੱਕ ਆਪਾਂ ਕਹਿ ਸਕਦੇ ਆ ਜਿਹੜੇ ਜਥਾ ਗਿਆ ਉਸ ਦਾ ਸਹਾਰਾ ਲੈ ਕੇ ਉੱਥੇ ਜਾਂਦੀ ਔਰ ਉੱਥੇ ਰਹਿ ਜਾਂਦੀ ਔਰ ਹੁਣ ਵਾਪਸੀ ਦੀਆਂ ਗੱਲਾਂ ਹੋ ਰਹੀਆਂ ਨੇ ਤੇ ਇਹ ਮਾਮਲੇ ਦੇ ਉੱਤੇ ਥੋੜਾ ਜਿਆਦਾ ਚਾਨਣਾ ਪਾ ਦਿਓ ਕਿ ਵਾਪਸ ਆ ਸਕਦੀ ਹੈ ਜਾਂ ਨਹੀਂ ਆ ਸਕਦੀ। ਤੇ ਉਹਦੀ ਵਾਪਸੀ ਦਾ ਮਤਲਬ ਉਹ ਕਾਰਨ ਤਾਂ ਇਹੀ ਬਣਿਆ ਨਾ ਜੀ ਜਿਹੜੇ ਮਤਲਬ ਉੱਥੋਂ ਦੇ ਉਹ ਪਾਰਲੀਮੈਂਟ ਦੇ ਵਿੱਚ ਮੈਂਬਰ ਸੀਗੇ ਸਿੱਖ ਮੈਂਬਰ ਨੇ ਉਹਨਾਂ ਨੇ ਇਹ ਮਾਮਲਾ ਕੋਰਟ ਦੇ ਵਿੱਚ ਲੈ ਕੇ ਗਏ ਸੀਗੇ ਵੀ ਇਹ ਵੀਜ਼ਾ ਪਾਸਪੋਰਟ ਦੇ ਨਿਯਮਾਂ ਦੀ ਉਲੰਘਣਾ ਹੈ। ਮਤਲਬ ਕੋ ਉਹ ਇੱਕ ਜਥੇ ਦੇ ਨਾਲ ਆਈ ਹੈ ਇੱਕ ਧਾਰਮਿਕ عقیدہ ਦੇ ਉੱਪਰ ਮੱਥਾ ਟੇਕਣ ਆਈ ਹੈ ਜੀ ਉਹ ਇੱਥੇ ਰਹਿ ਜਾਂਦੀ ਆ ਤਾਂ ਫਿਰ ਪਾਕਿਸਤਾਨ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹਨੂੰ ਵਾਪਸ ਭੇਜਿਆ ਜਾਵੇ ਜੇ ਉੱਥੇ ਇੱਥੇ ਰਹਿੰਦੀ ਆ ਤਾਂ ਉਹ ਇੱਕ ਤਰ੍ਹਾਂ ਨਾਲ ਉਹ ਜਿਹੜਾ ਵੀਜ਼ਾ ਨਿਯਮਾਂ ਨੇ ਉਹਦੇ ਉਹਦੇ ਅਲੰਘਣਾਗੀ ਤੋਂ ਹਾਈ ਕੋਰਟ ਦੇ ਮਨਨਾਲਾ ਹੁਕਮ ਹੈ ਜਿਹਦੇ ਤੇ ਇਹਨੂੰ ਵਾਪਸ ਭੇਜਣ ਦੀ ਜਿਹੜੀ ਗੱਲ ਹੈ ਉਹ ਕੀਤੀ ਗਈ ਹੈਗੀ ਤੇ ਹੁਣ ਮੈਨੂੰ ਇਹ ਪਤਾ ਲੱਗਿਆ ਸਾਨੂੰ ਉੱਡ ਦੀ ਉੱਡ ਦੀ ਗੱਲ ਜਿਹੜੀ ਪਹੁੰਚੀ ਅੱਜ ਨਹੀਂ ਕਿ ਖਬਰ ਸਾਡੇ ਕੋਲੇ ਉਹ ਇਹ ਹੈ ਵੀ ਇਹਨੇ ਵੀ ਆਪਣੇ ਵਕੀਲ ਕੋਲ ਰਾਹੀਂ ਇਹ ਗੱਲ ਫੇਰ ਸਹਿਦ ਸੁਪਰੀਮ ਕੋਰਟ ਦੇ ਵਿੱਚ ਪਾਈ ਹੈ ਕਿ ਮੈਨੂੰ ਉੱਥੇ ਮਾਰ ਦਿੱਤਾ ਜਾਊਗਾ ਕਿਉਂਕਿ ਮੈਂ ਇਸਲਾਮ ਧਰਮ ਜਿਹੜਾ ਕਬੂਲ ਕਰ ਲਿਆਗਾ ਤੇ ਮੇਰੀ ਜਾਨ ਨੂੰ ਖਤਰਾ ਹੈ ਸਹਿਦ ਉਸ ਦੇ ਉੱਪਰ ਸੁਣਵਾਈ ਦੇ ਲਈ ਫੇਰ ਦੁਬਾਰੇ ਇਹਨੂੰ ਵਾਪਸ ਲਜਾਇਆ ਗਿਆ ਕਿ ਉਹ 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 ਜਿਹੜੇ ਇਹਦਾ ਪੱਖ ਹੈ ਉਹ ਵੀ ਸੁਣਿਆ ਜਾ ਸਕੇ ਪਰ ਜਿਹੜਾ ਸਰਕਾਰੀ ਤੌਰ ਤੇ ਫੈਸਲਾ ਉਹ ਇਹਨੂੰ ਭੇਜਣ ਦਾ ਹੋ ਚੁੱਕਿਆ ਇੱਕ ਵਾਰ ਸਹਿਦ ਹੁਣ ਮੈਨੂੰ ਲੱਗਦਾ ਫੇਰ ਜਿਹੜਾ ਹੈ ਕੋਈ ਅਦਾਲਤੀ ਹੁਕਮ ਕੋਈ ਇਸ ਤਰ੍ਹਾਂ ਦਾ ਹੈ ਵੀ ਉਹ ਜਿਹੜੀ ਸੁਣਵਾਈ ਹੈ ਉਹਦੇ ਤੇ ਵੀ ਸਹਿਦ ਅਦਾਲਤ ਕੋਈ ਨਾ ਕੋਈ ਸੁਣਵਾਈ ਕਰਨੀ ਚਾਹੁੰਦੀ ਹੈ ਪਾਕਿਸਤਾਨ ਦੀ ਵੀ ਜਿਹੜਾ ਇਹ ਇਹਦਾ ਪੱਖ ਆ ਉਹ ਵੀ ਸੁਣ ਲਿਆ ਜੀ ਸਰਬਜੀਤ ਕੋਲੋਂ ਵਾਪਸ ਭੇਜਿਆ ਜਾਂਦਾ ਹੈ ਤਾਂ ਮੈਨੂੰ ਲੱਗਦਾ ਉਸ ਦੀ ਤਾਂ ਪੁੱਛਗਿੱਛ ਬਹੁਤ ਬਹੁਤ ਵੱਡੇ ਲੈਵਲ ਤੇ ਹੋਊਗੀ ਚਾਹੇ ਸੈਂਟਰ ਦੀਆਂ ਏਜੰਸੀਸ ਤੋਂ ਜਾਂ ਪੰਜਾਬ ਦੀ ਪੁਲਿਸ ਵੱਲੋਂ ਕਿ ਕੀ ਉਹਨੇ ਇੰਨੇ ਦਿਨਾਂ ਦੇ ਵਿੱਚ ਉੱਥੇ ਕੀ ਕੀਤਾ ਕਿਉਂਕਿ ਹਰ ਇੱਕ ਨੂੰ ਸ਼ੱਕ ਦੀ ਨਿਗਾਹ ਦੇ ਨਾਲ ਦੇਖਿਆ ਜਾਂਦਾ ਤਾਂ ਉਸ ਦੀਆਂ ਕਾਫੀ ਮੁਸ਼ਕਲਾਂ ਜਿਹੜੀਆਂ ਵੱਧ ਸਕਦੀਆਂ ਜੇ ਉਹ ਭਾਰਦੇ ਵਿੱਚ ਵਾਪਸ ਆਉਂਦੀ ਹੈ ਬਿਲਕੁਲ ਜੀ ਉਹ ਤਾਂ ਪਤਾ ਲੱਗੀਆਂ ਜੀ ਦੇਖੋ ਹੁਣ ਇਹ ਉਹਦਾ ਇਹ ਨਹੀਂ ਇਹ ਵੀ ਹੁੰਦਾ ਵੀ ਉਹਦੇ ਸਰੀਰ ਤੇ ਤਾਂ ਨਹੀਂ ਕੋਈ ਇਸ ਤਰ੍ਹਾਂ ਦੀ ਤੀਜ ਫਿੱਟ ਕਰ ਦਿੱਤੀ ਗਈ ਜਾ ਮਤਲਬ ਕੋਈ ਇਸ ਤਰ੍ਹਾਂ ਦਾ ਉਹਦਾ ਕਿਸੇ ਉੱਥੋਂ ਦੀ ਖੁਫੀਆ ਏਜੰਸੀ ਦੇ ਨਾਲ ਕੋਈ ਤਾਲਮੇਲ ਹੈਗਾ ਉਹਦੇ ਨਾਲ ਕੋਈ ਪੈਸੇ ਦੀ ਡੀਲ ਹੋਈ ਹੈ ਉਹਦੇ ਨਾਲ ਕੀ ਹੋਇਆ ਇਹਦਾ ਸਾਰਾ ਕੁਝ ਇਨਵੈਸਟੀਗੇਸ਼ਨ ਦਾ ਹੁਣ ਮਤਲਬ ਪਾਰਟ ਬਣੂਗਾ ਇਹ ਵੀ ਪਤਾ ਹੁਣ ਉਹਦੀ ਇਨਵੈਸਟੀਗੇਸ਼ਨ ਦਾ ਇੱਥੋਂ ਤੱਕ ਚੱਲਣੀ ਹੈ ਵੀ ਉਹ ਪਹਿਲਾਂ ਉਹਨਾਂ ਦੇ ਸੰਪਰਕ ਚ ਕਿਵੇਂ ਆਈ ਕਿਉਂਕਿ ਉਹਦਾ ਉੱਥੇ ਚੱਲੀ ਗਈ ਉਸ ਤੋਂ ਬਾਅਦ ਸਾਰਾ ਕੁਝ ਠੱਪ ਹੋ ਗਿਆ ਹੁਣ ਜਦੋਂ ਆਊ ਉਹਦੇ ਨੰਬਰ-ਨੰਬਰ ਸਾਰੇ ਕੰਗਾਲੇ ਜਾਣਗੇ ਕਿਹਦੇ-ਕਿਹਦੇ ਸੰਪਰਕ ਚ ਆਈ ਕਿੱਥੋਂ ਚੱਲੀ ਗੱਲ ਇਹ ਕਿੱਥੇ ਤੱਕ ਪਹੁੰਚੀ ਹੈਗੀ ਤੋ ਸਾਰੀਆਂ ਗੱਲਾਂ ਮਤਲਬ ਉਹ ਤਾਂ ਬਹੁਤ ਲੰਮਾ ਚੌੜਾ ਪ੍ਰੋਸੈਸ ਦੇ ਵਿੱਚੋਂ ਗੁਜ਼ਰਨਾ ਪੈਣਾ ਉਹ ਨੂੰ ਹੁਣ ਇੱਥੇ ਆ ਕੇ ਵੀ ਉਹ ਮਤਲਬ ਉਹ ਤੋਂ ਬਾਅਦ ਵੀ ਮੈਨੂੰ ਲੱਗਦਾ ਵੀ ਉਹ ਸੁਰੱਖਿਆ ਏਜੰਸੀਆਂ ਦੀ ਨਜ਼ਰ 'ਚ ਹੀ ਰਹੂਗੀ ਉਹ ਉਹ ਤਾਂ ਸੁਰੱਖਿਆ ਏਜੰਸੀਆਂ ਦੀ ਨਜ਼ਰ ਹੈ ਜਿਹੜੀ ਉਹ ਪਾਸੇ ਨਹੀਂ ਜਾਣੀ ਹੈਗੀ ਜਦੋਂ ਉਹ ਇੱਧਰ ਆ ਗਈ ਜੇ ਉਹ ਪ੍ਰੋਸੈਸ ਤੋਂ ਨਿਕਲ ਵੀ ਆਉਗੀ ਸਾਰੇ ਤੋਂ ਤਾਂ ਵੀ ਸੱਕੀ ਰਹਿਣਾ ਉਹਦਾ ਕਰਦਾਰ ਜੀ ਬਿਲਕੁਲ ਸਨ ਸਰਬਾ ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਨਾਲ ਜੁੜੇ ਹੋ ਔਰ ਸਾਡੇ ਦਰਸ਼ਕਾਂ ਦਾ ਵੀ ਧੰਨਵਾਦ ਜੋ ਸਾਨੂੰ ਇਹਨਾਂ ਪਿਆਰ ਦਿੰਦੇ ਆ ਉਸ ਨੂੰ ਪੱਕ ਪੋਸਟ ਨਾ ਬਣੇ ਲੋ ਔਰ ਸਾਡੀ ਉਮੀਦ ਕਰਦੇ ਹਾਂ ਅਸੀਂ ਔਰ ਪੂਰੀ ਕਿ ਤੁਸੀਂ ਸਾਡੇ ਨਾਲ ਜੁੜਦੇ ਹੋ ਔਰ ਖਾਸ ਤੌਰ ਤੇ ਸਾਨੂੰ ਇਹਨਾਂ ਪਿਆਰ ਦਿੰਦੇ ਹੋ ਜਿਹੜੇ ਵੀ ਦਰਸ਼ਕ ਨੇ ਸਾਡੇ ਹੋਰ ਖਬਰਾਂ ਦੇ ਲਈ ਸਾਡੇ ਨਾਲ ਲਗਾਤਾਰ ਜੁੜੋ ਜਿਹੜੀ ਵੀ ਅਪਡੇਟ ਹੈ ਤੁਹਾਡੇ ਤੱਕ ਜਰੂਰ ਸਾਂਝੀ ਕਰਾਂਗੇ ਸਭ ਤੋਂ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਮਿਹਰਬਾਨੀ ਤੁਹਾਡੇ ਦਰਸ਼ਕਾਂ ਦਾ ਵੀ ਧੰਨਵਾਦ ਸਤਿ ਸ਼੍ਰੀ ਅਕਾਲ